Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਜ਼ਿੰਦਾ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਰਹਿਮ ਕਰਨ ਵਾਲੇ ਸ਼ਾਂਤੀ ਦੇ ਰਾਜਕੁਮਾਰ ਹੋ ਪਿਤਾ ਪਰਮੇਸ਼ਰ ਖੁਦਾ। ਤੁਸੀਂ ਹੁਣ ਤੱਕ ਸਾਨੂੰ ਆਪਣੇ ਰਹਿਮ, ਆਪਣੇ ਫਜ਼ਲ ਨਾਲ ਸੰਭਾਲ ਕੇ ਰੱਖਿਆ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਖੁਦਾ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਲਈ ਪ੍ਰਭੂ ਜੀ। ਤੁਸੀਂ ਆਪਣੇ ਫਜ਼ਲ ਨੂੰ ਸਾਡੇ ਉੱਤੇ ਰੱਖਿਆ ਖੁਦਾਵੰਦ, ਤੁਸੀਂ ਸੱਚਮੁੱਚ ਸਾਨੂੰ ਉੱਤਮ ਕੀਤਾ ਪ੍ਰਭੂ ਜੀ। ਤੁਸੀਂ ਆਪਣੇ ਧੀਆਂ ਪੁੱਤਰ ਹੋਣ ਦਾ ਅਧਿਕਾਰ ਸਾਨੂੰ ਦਿੱਤਾ ਖੁਦਾਵੰਦ। ਤੁਸੀਂ ਆਪਣੇ ਖੰਭਾਂ ਹੇਠਾਂ ਸਾਨੂੰ ਛੁਪਾਇਆ ਪਿਤਾ ਪਰਮੇਸ਼ਰ। ਤੁਸੀਂ ਆਪਣੇ ਦੂਤਾਂ ਦੇ ਵਸੀਲੇ ਸਾਡੀ ਹਿਫਾਜ਼ਤ ਕੀਤੀ ਪ੍ਰਭੂ ਯਹੋਵਾ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਔਰ ਤੁਹਾਡੀ ਤਾਰੀਫ ਕਰਦੇ ਹਾਂ। ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪਰਮੇਸ਼ਰ ਖੁਦਾ। ਅਸੀਂ ਸਭ ਦੇ ਸਭ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ। ਜਿੰਨੇ ਵੀ ਭੈਣ ਭਾਈ ਪਿਤਾ ਪਰਮੇਸ਼ਰ ਇਸ ਦੁਆ ਪ੍ਰਾਰਥਨਾ ਦੇ ਵਿੱਚ ਨੇ ਖੁਦਾ, ਉਹਨਾਂ ਸਾਰਿਆਂ ਨੂੰ ਤੁਹਾਡੇ ਪਾਕ ਜ਼ਿੰਦਾ ਲਹੂ ਦੇ ਵਿੱਚ ਬਲੈਸ ਕਰ ਦਿੰਦੇ ਮਹਾਨ ਖੁਦਾਵੰਦ, ਕਿਉਂ ਜੋ ਸੱਚਮੁੱਚ ਤੁਸੀਂ ਅੱਤ ਪਵਿੱਤਰ ਔਰ ਸਾਮਰਥੀ ਪਿਆਰੇ ਪਰਮੇਸ਼ਰ ਹੋ ਖੁਦਾ। ਤੁਸੀਂ ਕਲਾਮ ਦੇ ਵਿੱਚ ਕਿਹਾ ਖੁਦਾਵੰਦ ਕਿ ਜੋ ਕੋਈ ਵੀ ਮੇਰੇ ਵੱਲ ਆਵੇਗਾ, ਮੈਂ ਉਹਨੂੰ ਸ਼ਰਮਿੰਦਾ ਨਾ ਹੋਣ ਦੇਵਾਂਗਾ, ਪਰ ਸਦਾ ਦਾ ਜੀਵਨ ਦੇਵਾਂਗਾ। ਅੱਜ ਪਿਆਰੇ ਪਰਮੇਸ਼ਰ ਖੁਦਾ, ਅਸੀਂ ਸਭ ਦੇ ਸਭ ਤੁਹਾਡੀ ਪਾਕ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ, ਤੁਹਾਡੇ ਨਾਮ ਨੂੰ ਵਡਿਆਈ ਦਿੰਦੇ ਪਿਤਾ ਪਰਮੇਸ਼ਰ, ਆਪਣੇ ਸਿਰਾਂ ਨੂੰ ਤੁਹਾਡੇ ਹਜ਼ੂਰ ਝੁਕਾਉਂਦੇ ਖੁਦਾ, ਆਪਣੇ ਖਿਆਲਾਂ ਨੂੰ ਸਵਰਗਾਂ ਦੇ ਵੱਲ ਉਠਾਉਂਦੇ ਪਿਆਰੇ ਪਰਮੇਸ਼ਰ ਖੁਦਾ। ਔਰ ਅੱਜ ਅਸੀਂ ਸਭ ਮਿਲ ਕੇ ਪੂਰੇ ਪਰਿਵਾਰਾਂ ਦੀ ਸੁੱਖ ਅਤੇ ਸ਼ਾਂਤੀ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਕਿਉਂ ਜੋ ਸੱਚਮੁੱਚ ਖੁਦਾ ਤੁਸੀਂ ਕਿਹਾ ਕਿ ਮੈਂ ਤੁਹਾਨੂੰ ਉਹ ਸ਼ਾਂਤੀ ਦਿੰਦਾ ਹਾਂ ਜੋ ਸੰਸਾਰ ਤੁਹਾਨੂੰ ਨਹੀਂ ਦਿੰਦਾ। ਐ ਮੇਰੇ ਮਹਾਨ ਸਾਮਰਥੀ ਪਿਆਰੇ ਪਰਮੇਸ਼ਰ ਖੁਦਾਵੰਦ, ਅਸੀਂ ਤੁਹਾਡੀ ਸ਼ਾਂਤੀ ਨੂੰ ਰਿਲੀਜ਼ ਕਰਦੇ ਪਿਤਾ, ਜਿਨ੍ਹਾਂ ਪੂਰੇ ਹੀ ਪਰਿਵਾਰਾਂ ਦੇ ਉੱਤੇ ਪਿਤਾ ਪਰਮੇਸ਼ਰ। ਅੱਜ ਖੁਦਾਵੰਦ ਜੋ ਵੀ ਭੈਣ ਭਾਈ ਪਿਤਾ ਪਰਮੇਸ਼ਰ ਇਸ ਵਚਨ, ਇਸ ਪ੍ਰਾਰਥਨਾ ਨੂੰ ਸੁਣੇ ਖੁਦਾਵੰਦ, ਉਹ ਸਭ ਹੀ ਤੁਹਾਡੀ ਦਇਆ, ਕਿਰਪਾ, ਭਲਾਈ ਵਰਗੀ ਤੁਹਾਡੀ ਵੱਡੀ ਸ਼ਾਂਤੀ ਨੂੰ ਪਾ ਲਵੇ ਖੁਦਾਵੰਦ। ਇਹਨਾਂ ਦੇ ਮਨਾਂ ਦੇ ਬੋਝ ਯੀਸ਼ੂ ਨਾਮ 'ਚ ਨਾਸ਼ ਭਸਮ ਖਤਮ ਹੋ ਜਾਣ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਪਿਆਰੇ ਪ੍ਰਭੂ ਜੀ। ਤੁਹਾਡਾ ਪਵਿੱਤਰ ਆਤਮਾ ਸਾਡੇ ਸਭ ਦੀ ਹਿਫਾਜ਼ਤ ਕਰੇ ਖੁਦਾਵੰਦ, ਸਾਰੇ ਹੀ ਰੁਕਾਵਟਾਂ, ਸਾਰੇ ਹੀ ਬੰਧਨਾਂ ਤੋਂ ਆਜ਼ਾਦ ਕਰੇ ਪਿਆਰੇ ਪ੍ਰਭੂ ਜੀ। ਤੁਹਾਡਾ ਸੱਜਾ ਫਤਿਹਮੰਦ ਹੱਥ ਹਰ ਇੱਕ ਦੀ ਹਿਫਾਜ਼ਤ ਕਰੇ ਪਿਤਾ ਪਰਮੇਸ਼ਰ। ਜਿੰਨੇ ਵੀ ਜਨ ਦੁਖੀ, ਬਿਮਾਰ, ਪਰੇਸ਼ਾਨ ਨੇ ਖੁਦਾਵੰਦ, ਉਹਨਾਂ ਸਾਰਿਆਂ ਨੂੰ ਅੱਜ ਤੁਸੀਂ ਆਪਣੀ ਸੱਚੀ ਸ਼ਾਂਤੀ ਨਾਲ ਭਰ ਦਿਓ ਖੁਦਾਵੰਦਾ। ਆਪਣੇ ਰਹਿਮ, ਆਪਣੇ ਫਜ਼ਲ ਨੂੰ ਸਾਡੇ ਉੱਤੇ ਭੇਜੋ ਪ੍ਰਭੂ ਯਹੋਵਾ, ਕਿਉਂ ਜੋ ਸਾਡਾ ਚਾਲ ਚੱਲਣ ਐਸਾ ਹੈ ਖੁਦਾਵੰਦ ਕਿ ਅਸੀਂ ਬਹੁਤ ਵਾਰ ਅਨੇਕਾਂ ਹੀ ਪਾਪਾਂ ਵਿੱਚ ਫਸ ਜਾਂਦੇ ਹਾਂ। ਸਾਡੀ ਜ਼ਿੰਦਗੀ ਦੇ ਕੰਮ ਕੁਛ ਐਸੇ ਨੇ ਖੁਦਾਵੰਦ ਕਿ ਅਸੀਂ ਜਾਣੇ ਵਿੱਚ ਔਰ ਬਹੁਤ ਵਾਰ ਅਣਜਾਣੇ ਵਿੱਚ ਪਾਪਾਂ 'ਚ ਪੈ ਜਾਂਦੇ ਖੁਦਾਵੰਦ। ਪਰ ਤੁਸੀਂ ਸਾਨੂੰ ਸਹੀ ਅਤੇ ਗਲਤ ਦੀ ਪਰਖ ਦੇਣਾ ਪਿਆਰੇ ਪਰਮੇਸ਼ਰ ਪ੍ਰਭੂ ਜੀ। ਅਸੀਂ ਜਾਣੇ ਵਿੱਚ ਅਤੇ ਅਣਜਾਣੇ ਵਿੱਚ ਹੋਣ ਵਾਲੇ ਸਾਰੇ ਪਾਪਾਂ ਤੋਂ ਬਚਾ ਲਏ ਜਾਈਏ ਖੁਦਾਵੰਦ। ਅਸੀਂ ਤੁਹਾਡੇ ਫਜ਼ਲ ਦੇ ਵਸੀਲੇ ਖੁਦਾ ਸੱਚਾਈ ਨੂੰ ਸੁਣ ਅਤੇ ਮਹਿਸੂਸ ਕਰ ਸਕੀਏ ਪਿਤਾ ਪਰਮੇਸ਼ਰ। ਸਾਡੀਆਂ ਸੋਚਾਂ, ਸਾਡੇ ਵਿਅਰਥ ਦੇ ਖਿਆਲ, ਵਿਅਰਥ ਦੇ ਵਿਚਾਰਾਂ ਤੋਂ ਸਾਨੂੰ ਆਜ਼ਾਦ ਕਰਨਾ ਖੁਦਾ। ਆਪਣੇ ਰਹਿਮ, ਆਪਣੇ ਫਜ਼ਲ ਦੇ ਵਸੀਲੇ ਸਾਡੀਆਂ ਜ਼ਿੰਦਗੀਆਂ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਪਿਤਾ ਪਰਮੇਸ਼ਰ, ਕਿਉਂਕਿ ਜਿਹੜੀ ਆਸ਼ੀਸ਼ ਤੁਹਾਡੇ ਵੱਲੋਂ ਆ ਖੁਦਾ, ਉਹ ਆਸ਼ੀਸ਼ ਅਤੇ ਉਹ ਸ਼ਾਂਤੀ ਸਾਨੂੰ ਸੰਸਾਰ ਨਹੀਂ ਦੇ ਸਕਦਾ ਪਿਤਾ ਪਰਮੇਸ਼ਰ। ਅੱਜ ਤੁਸੀਂ ਆਪਣੀ ਆਸ਼ੀਸ਼, ਆਪਣੀ ਬਰਕਤ, ਆਪਣੇ ਰਹਿਮ, ਆਪਣੀ ਸ਼ਾਂਤੀ ਨੂੰ ਸਾਡੇ ਉੱਤੇ ਪ੍ਰਗਟ ਕਰੋ ਪਿਆਰੇ ਪ੍ਰਭੂ ਜੀ।
ਅੱਜ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਰੁਕਾਵਟਾਂ ਨੂੰ ਤੁਸੀਂ ਦੂਰ ਕਰਨ 'ਚ ਸਾਡੀ ਮਦਦ ਕਰੋ ਖੁਦਾਵੰਦ। ਕਿਉਂ ਜੋ ਸੱਚਮੁੱਚ ਪਿਤਾ ਪਰਮੇਸ਼ਰ, ਤੁਸੀਂ ਮਨੁੱਖ ਨੂੰ ਬੀਜ ਦਿੱਤਾ, ਪਰ ਉਹਨੂੰ ਬੀਜਣਾ ਸਿੰਜਣਾ ਪਿਆ ਖੁਦਾਵੰਦ, ਉਹਨੂੰ ਪਾਣੀ ਦੇਣਾ ਪਿਆ ਤੇ ਫਿਰ ਉਹ ਫਲਵੰਤ ਵ੍ਰਿਸ਼ ਬਣਿਆ। ਤੁਸੀਂ ਕਦੇ ਵੀ ਕਿਸੇ ਨੂੰ ਫਲਦਾਰ ਵ੍ਰਿਸ਼ ਨਹੀਂ ਦਿੱਤਾ ਪਿਤਾ, ਪਰ ਤੁਸੀਂ ਹਰ ਇੱਕ ਨੂੰ ਇੱਕ ਉੱਤਮ ਬੀਜ ਦਿੱਤਾ ਤੇ ਹਰ ਇੱਕ ਨੂੰ ਕਿਹਾ ਕਿ ਇਸ ਨੂੰ ਬੀਜ, ਇਹਦੇ ਲਈ ਮਿਹਨਤ ਕਰ, ਅਤੇ ਜੈਸਾ ਤੇਰਾ ਬੀਜਣਾ ਤੇ ਜੈਸੀ ਤੇਰੀ ਮਿਹਨਤ ਹੋਵੇਗੀ, ਵੈਸਾ ਹੀ ਤੇਰਾ ਪ੍ਰਤੀਫਲ ਹੋਵੇਗਾ। ਸੱਚਮੁੱਚ ਖੁਦਾ, ਤੁਸੀਂ ਸ਼ਾਂਤੀ ਦਾ ਬੀਜ ਸਾਡੇ ਅੰਦਰ ਬੀਜਿਆ, ਤੁਹਾਡਾ ਪਾਕ ਵਚਨ ਪਿਤਾ ਪਰਮੇਸ਼ਰ। ਪਰ ਜਿੰਨੇ ਉਸ ਵਚਨ ਦੀ ਅੱਛੀ ਦੇਖਭਾਲ ਕੀਤੀ, ਉਹਨੇ ਆਪਣੀ ਜ਼ਿੰਦਗੀ 'ਚ ਸ਼ਾਂਤੀ ਨੂੰ ਪਾ ਲਿਆ। ਪਰ ਜਿਹਨੇ ਉਸ ਬੀਜ ਨੂੰ ਖਵਾ ਦਿੱਤਾ, ਉਹਨੇ ਉਸ ਬੀਜ ਦੀ ਅੱਛੀ ਦੇਖਭਾਲ ਨਾ ਕੀਤੀ, ਉਹਨੇ ਦੁੱਖ ਨੂੰ ਅਤੇ ਪਰੇਸ਼ਾਨੀਆਂ ਨੂੰ ਆਪਣੀ ਜ਼ਿੰਦਗੀ 'ਚ ਲੈ ਲਿਆ। ਐ ਮੇਰੇ ਮਹਾਨ ਖੁਦਾਵੰਦ, ਅੱਜ ਜੋ ਸ਼ਾਂਤੀ ਦਾ ਬੀਜ ਅਸੀਂ ਬੀਜਣ ਜਾ ਰਹੇ ਹਾਂ ਖੁਦਾ ਇਹਨਾਂ ਘਰਾਂ ਦੇ ਵਿੱਚ, ਅੱਜ ਇਹ ਸ਼ਾਂਤੀ ਦਾ ਬੀਜ ਇਹਨਾਂ ਦੇ ਘਰਾਂ ਵਿੱਚ ਇਸ ਕਦਰ ਬੀਜਿਆ ਜਾਵੇ ਅਤੇ ਇਹ ਪਰਿਵਾਰ ਦੇ ਮੈਂਬਰ ਇਸ ਸ਼ਾਂਤੀ ਦੇ ਬੀਜ ਦੀ ਇਸ ਤਰ੍ਹਾਂ ਹਿਫਾਜ਼ਤ ਕਰਨ ਖੁਦਾ ਕਿ ਇਹਨਾਂ ਦੇ ਇਹ ਵ੍ਰਿਸ਼ ਫਲਵੰਤ ਹੋਣ ਖੁਦਾ ਤੇ ਬਹੁਤਿਆਂ ਦੀ ਸ਼ਾਂਤੀ ਦਾ ਕਾਰਨ ਬਣੇ। ਇਹ ਵ੍ਰਿਸ਼ ਫਲਦਾਰ ਹੋਣ ਪਿਆਰੇ ਪਰਮੇਸ਼ਰ ਖੁਦਾ, ਅਤੇ ਇਹ ਬਹੁਤਿਆਂ ਨੂੰ ਸ਼ਾਂਤੀ ਦੇ ਸਕਣ ਖੁਦਾਵੰਦ। ਕਿਉਂ ਜੋ ਤੁਸੀਂ ਕਿਹਾ ਕਿ ਜੈਸਾ ਤੁਸੀਂ ਬੀਜੋਗੇ ਵੈਸਾ ਹੀ ਤੁਸੀਂ ਵੱਢੋਗੇ, ਜੋ ਬੀਜੋਗੇ ਉਹੀ ਵੱਢੋਗੇ, ਜਿੰਨਾ ਬੀਜੋਗੇ ਉਨਾ ਹੀ ਵੱਢੋਗੇ। ਸੱਚਮੁੱਚ ਖੁਦਾ, ਇਹ ਵਚਨ ਰੂਪੀ ਬੀਜ ਅਨੇਕਾਂ ਹੀ ਨੇ ਪਿਤਾ ਪਰਮੇਸ਼ਰ, ਲੱਖਾਂ ਤੇ ਕਰੋੜਾਂ ਦੀ ਗਿਣਤੀ ਵਿੱਚ ਨੇ। ਪਰ ਪਿਤਾ ਪਰਮੇਸ਼ਰ, ਬਹੁਤੇ ਐਸੇ ਨੇ ਜੋ ਇੱਕ ਬੀਜ ਦੀ ਵੀ ਹਿਫਾਜ਼ਤ ਨਹੀਂ ਕਰ ਸਕਦੇ ਤੇ ਬਹੁਤੇ ਐਸੇ ਨੇ ਜੋ ਲੱਖਾਂ ਬੀਜਾਂ ਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਮੇਨਟੇਨ ਕਰਦੇ ਨੇ। ਐ ਮੇਰੇ ਮਹਾਨ ਖੁਦਾਵੰਦ, ਸਾਡੀ ਮਦਦ ਕਰੋ ਪਿਆਰੇ ਪ੍ਰਭੂ ਜੀ, ਕਿ ਸਾਡੇ ਹਿਰਦੇ ਅੰਦਰ ਭਾਵੇਂ ਇੱਕ ਬੀਜ ਹੋਵੇ, ਭਾਵੇਂ ਲੱਖਾਂ ਹੋਣ, ਪਰ ਅਸੀਂ ਓਨੇ ਹੀ ਬੀਜਾਂ ਨੂੰ ਆਪਣੇ ਅੰਦਰ ਬੀਜੀਏ ਜਿਨ੍ਹਾਂ ਨੂੰ ਅਸੀਂ ਅੱਛੇ ਤਰੀਕੇ ਨਾਲ ਸੰਭਾਲ ਸਕੀਏ। ਐ ਪਿਆਰੇ ਖੁਦਾਵੰਦ, ਜਦ ਅਸੀਂ ਬਹੁਤੇ ਗਿਆਨ ਦੇ ਪਿੱਛੇ ਪੈ ਜਾਂਦੇ ਹਾਂ, ਸਾਡਾ ਪਿਛਲਾ ਗਿਆਨ ਸਾਫ਼ ਹੋ ਜਾਂਦਾ ਹੈ। ਅਸੀਂ ਓਨੇ ਗਿਆਨ ਨੂੰ ਪ੍ਰਾਪਤ ਕਰੀਏ ਜਿਹੜਾ ਸਾਡੀ ਜ਼ਿੰਦਗੀ ਦੇ ਆਖਰੀ ਸਾਹ ਤੱਕ ਸਾਡੇ ਜੀਵਨ ਦੇ ਬਦਲਾਅ ਅਤੇ ਬਚਾਓ ਦਾ ਕਾਰਨ ਬਣੇ, ਔਰ ਓਨਾ ਗਿਆਨ ਖੁਦਾ ਜਿਹਦੇ ਵਸੀਲੇ ਅਸੀਂ ਬਹੁਤਿਆਂ ਹੋਰਾਂ ਦੀਆਂ ਵੀ ਜਾਨਾਂ ਨੂੰ ਬਚਾਉਣ ਵਾਲੇ ਹੋਈਏ। ਪਰ ਸਭ ਤੋਂ ਪਹਿਲਾਂ ਖੁਦਾ, ਇਸ ਪਰਿਵਾਰ ਦੀ ਜ਼ਿੰਦਗੀ ਵਿੱਚ ਤੁਹਾਡੇ ਬੀਜ ਨੂੰ ਬੀਜਦੇ ਖੁਦਾ, ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ, ਇਹ ਪਰਿਵਾਰ ਦੇ ਹਰ ਇੱਕ ਮੈਂਬਰ ਦੇ ਅੰਦਰ ਆਪਣੇ ਸ਼ਾਂਤੀ ਦੇ ਬੀਜ ਨੂੰ ਬੀਜੋ ਪਿਤਾ। ਅੱਜ ਪ੍ਰੇਮ ਦੇ ਬੀਜ ਨੂੰ ਬੀਜ ਦਿਓ ਖੁਦਾਵੰਦ। ਅੱਜ ਹਰ ਇੱਕ ਬਦੀ ਬੁਰਾਈ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਆਪਣੇ ਲਹੂ ਦੇ ਵਸੀਲੇ ਇਹਨਾਂ ਦਾ ਸ਼ੁੱਧੀਕਰਨ ਕਰੋ ਖੁਦਾਵੰਦ। ਅੱਜ ਇਸ ਭੂਮੀ ਦੇ ਵਿੱਚੋਂ ਹਰ ਇੱਕ ਅਸ਼ੁੱਧੀ ਨੂੰ ਕੱਢ ਦਿਓ ਖੁਦਾ, ਹਰ ਇੱਕ ਸੁੱਕੇਪਨ ਨੂੰ ਕੱਢ ਦਿਓ ਪ੍ਰਭੂ ਜੀ, ਹਰ ਜੰਗਲੀ ਜੜੀ ਬੂਟੀ ਨੂੰ ਚੰਗੇ ਤਰੀਕੇ ਨਾਲ ਸਾਫ਼ ਕਰੋ ਪਿਤਾ। ਇਸ ਭੂਮੀ ਦੀ ਅੱਛੀ ਤਰ੍ਹਾਂ ਗੁਡਾਈ ਕਰੋ ਪਿਤਾ ਪਰਮੇਸ਼ਰ। ਹਰ ਅਸ਼ੁੱਧੀ, ਹਰ ਬਦੀ, ਹਰ ਬੁਰਾਈ, ਹਰ ਪਾਪ ਨੂੰ ਕੱਢ ਕੇ ਪਿਤਾ, ਇਹਨਾਂ ਦੀ ਬੰਜਰ ਬੇਜਾਨ ਭੂਮੀ ਦੇ ਵਿੱਚ ਆਪਣੇ ਵਚਨ ਅਤੇ ਜੀਵਨ ਦੇ ਜਲ ਨੂੰ ਪਾਓ ਪਿਤਾ ਪਰਮੇਸ਼ਰ। ਤੁਹਾਡਾ ਜੀਵਨ ਦਾ ਜਲ ਇਸ ਬੇਜਾਨ ਭੂਮੀ ਨੂੰ ਅੱਜ ਰੁੱਖੇ ਤੋਂ ਆਨੰਦ ਵਿੱਚ ਕਰ ਦੇਵੇ ਪਿਤਾ। ਔਰ ਆਪਣੇ ਵਚਨ ਰੂਪੀ ਬੀਜ ਨੂੰ ਬੀਜੋ ਪਿਤਾ ਪਰਮੇਸ਼ਰ, ਔਰ ਆਪਣੀ ਸ਼ਾਂਤੀ ਰੂਪੀ ਪਾਣੀ ਦੇ ਨਾਲ ਇਹਨੂੰ ਬਲੈਸ ਕਰੋ ਪਿਆਰੇ ਖੁਦਾਵੰਦ ਖੁਦਾ।
ਅਰਜ਼ ਹੈ, ਜੋ ਬੀਜ ਇਹਨਾਂ ਦੇ ਅੰਦਰ ਬੀਜਿਆ ਜਾਵੇ, ਮੇਰੇ ਮਹਾਨ ਜ਼ਿੰਦਾ ਖੁਦਾਵੰਦ, ਇਸ ਬੀਜ ਨੂੰ ਕੋਈ ਚੁਰਾ ਨਾ ਸਕੇ। ਪਿਆਰੇ ਖੁਦਾਵੰਦ, ਇਹ ਬੀਜ ਇਹਨਾਂ ਦੀਆਂ ਜ਼ਿੰਦਗੀਆਂ 'ਚ ਫਲਵੰਤ ਹੋ ਜਾਵੇ ਪਿਤਾ, ਇਹ ਬਹੁਤਿਆਂ ਫਲਾਂ ਨੂੰ ਲੈ ਕੇ ਆਵੇ ਪਿਤਾ ਪਰਮੇਸ਼ਰ, ਕਿਉਂ ਜੋ ਤੁਸੀਂ ਆਪਣਾ ਕੰਮ ਕਰ ਚੁੱਕੇ ਤੇ ਹੁਣ ਕੰਮ ਕਰਨ ਦੀ ਵਾਰੀ ਸਾਡੀ ਹੈ ਪਿਤਾ। ਤੁਸੀਂ ਸਾਡੇ ਲਈ ਆਪਣੀ ਕੁਰਬਾਨੀ ਦਿੱਤੀ ਅਤੇ ਸਾਡੇ ਅੰਦਰ ਆਪਣੇ ਜੀਵਨ ਦੇ ਬੀਜ ਨੂੰ ਬੀਜਿਆ। ਹੁਣ ਇਸ ਜੀਵਨ ਦੇ ਬੀਜ ਦੀ ਹਿਫਾਜ਼ਤ ਕਰਨਾ ਸਾਡੇ ਖੁਦ ਦੇ ਵੱਸ ਆ। ਤੁਸੀਂ ਸਾਡੇ ਦੁੱਖ, ਚਿੰਤਾ, ਬੋਝ, ਪਰੇਸ਼ਾਨੀਆਂ ਨੂੰ ਉਠਾ ਲਿਆ ਤੇ ਸਾਡੇ ਅੰਦਰ ਸ਼ਾਂਤੀ, ਆਨੰਦ ਅਤੇ ਧੀਰਜ, ਭਲਾਈ, ਪ੍ਰੇਮ, ਨਮਰਤਾ, ਸੰਜਮ, ਦਇਆ ਨੂੰ ਬੀਜਿਆ। ਖੁਦਾਵੰਦ, ਹੁਣ ਇਹਨਾਂ ਸਾਰੇ ਹੀ ਬੀਜਾਂ ਦੀ ਹਿਫਾਜ਼ਤ ਕਰਨਾ ਸਾਡਾ ਕੰਮ ਆ। ਤੁਸੀਂ ਸਾਡੇ ਦੁੱਖਾਂ, ਰੋਗਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਸ਼ਿਫਾ ਦਿੱਤੀ ਖੁਦਾ, ਹੁਣ ਇਸ ਸਰੀਰ ਨੂੰ ਤੰਦਰੁਸਤ ਬਣਾਉਣਾ ਸਾਡਾ ਫਰਜ਼ ਆ। ਤੁਸੀਂ ਆਪਣੇ ਹਰ ਇੱਕ ਫਰਜ਼ ਨੂੰ ਬਾਖੂਬੀ ਨਿਭਾ ਦਿੱਤਾ ਪਿਤਾ ਪਰਮੇਸ਼ਰ। ਹੁਣ ਜੋ ਸਾਡੇ ਫਰਜ਼ ਨੇ, ਸਾਡੀ ਮਦਦ ਕਰੋ ਜ਼ਿੰਦਾ ਖੁਦਾਵੰਦ ਕਿ ਅਸੀਂ ਉਹਨਾਂ ਫਰਜ਼ਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਨਿਭਾ ਸਕੀਏ, ਪੂਰਿਆਂ ਕਰ ਸਕੀਏ। ਅਸੀਂ ਉਹਨਾਂ ਵਿੱਚੋਂ ਇੱਕ ਦੀ ਵੀ ਉਲੰਘਣਾ ਨਾ ਕਰੀਏ ਖੁਦਾ। ਜਿੰਨਾ ਸਾਡੇ ਜੀਵਨ ਨੂੰ ਜਲ, ਪਾਣੀ, ਧੁੱਪ ਦੀ ਜ਼ਰੂਰਤ ਹੈ ਖੁਦਾਵੰਦ, ਓਨਾ ਹੀ ਅਸੀਂ ਉਹਨੂੰ ਜ਼ਰੂਰ ਦਈਏ ਪਿਤਾ, ਕਿਉਂ ਜੋ ਇੱਕ ਵ੍ਰਿਸ਼ ਨੂੰ ਜਿੰਨਾ ਚੀਜ਼ਾਂ ਦੀ ਜ਼ਰੂਰਤ ਹੈ, ਉਹਦੇ ਤੋਂ ਬਿਨਾਂ ਉਹ ਸੁੱਕ ਜਾਂਦਾ ਤੇ ਉਹ ਜੜ ਨਹੀਂ ਫੜਦਾ, ਅਤੇ ਧੁੱਪ ਆਉਂਦੀ ਹੈ ਤੇ ਉਹ ਕੁਮਲਾ ਜਾਂਦਾ ਹੈ। ਐ ਮੇਰੇ ਖੁਦਾ, ਸਾਡੀ ਜ਼ਿੰਦਗੀ 'ਚ ਜੋ ਵੀ ਦੁੱਖ, ਮੁਸੀਬਤਾਂ ਦੀਆਂ ਹਨੇਰੀਆਂ ਤੇ ਧੁੱਪਾਂ ਆਉਣ ਵਾਲੀਆਂ ਨੇ, ਜੋ ਸਾਡੇ ਬੀਜ ਨੂੰ ਉਠਾਉਣ ਨੂੰ, ਸਾਡੇ ਬੀਜ ਨੂੰ ਸਾੜਨ ਨੂੰ ਅਤੇ ਸਾਡੇ ਬੀਜ ਨੂੰ ਨਾਸ਼ ਕਰਨ ਨੂੰ ਆਉਣਗੀਆਂ, ਪਰ ਖੁਦਾ ਤੁਸੀਂ ਸਾਨੂੰ ਮਦਦ, ਸਹਾਇਤਾ, ਅਗਵਾਈ ਕਰਨਾ, ਸਾਡੀ ਜੜ ਆਪਣੇ ਵਿੱਚ ਮਜ਼ਬੂਤ ਕਰਨਾ ਪ੍ਰਭੂ ਜੀ, ਔਰ ਸਾਡੀ ਮਦਦ ਕਰਨਾ ਕਿ ਅਸੀਂ ਯਹੋਵਾ ਆਪਣੇ ਪਰਮੇਸ਼ਰ ਵਿੱਚ ਆਪਣੀ ਜੜ ਨੂੰ ਫੜੀ ਰੱਖੀਏ ਔਰ ਆਪਣੇ ਆਖਰੀ ਸਾਹ ਤੱਕ ਇੱਕ ਚੰਗੀ ਲੜਾਈ ਲੜੀਏ। ਕਿਉਂ ਜੋ ਤੁਸੀਂ ਕਿਹਾ ਕਿ ਜਿਹੜਾ ਵ੍ਰਿਸ਼ ਵਗਦੇ ਪਾਣੀਆਂ 'ਚ ਲਗਾਇਆ ਜਾਂਦਾ ਆ, ਉਹ ਸਮੇਂ ਸਿਰ ਫਲ ਲੈ ਕੇ ਆਉਂਦਾ ਆ, ਨਾ ਆਂਧੀ, ਨਾ ਤੂਫਾਨ, ਨਾ ਪਾਣੀ ਦੀਆਂ ਲਹਿਰਾਂ ਉਹਦਾ ਨਾਸ਼ ਕਰਦੀਆਂ ਨੇ, ਕਿਉਂਕਿ ਉਹਦੀ ਜੜ ਯਹੋਵਾ ਦੇ ਵਿੱਚ ਮਜ਼ਬੂਤ ਆ। ਐ ਮੇਰੇ ਜ਼ਿੰਦਾ ਖੁਦਾ, ਜੋ ਵਚਨ ਰੂਪੀ ਬੀਜ ਅੱਜ ਸਾਡੇ ਹਿਰਦਿਆਂ 'ਚ ਬੀਜਿਆ ਜਾਵੇ, ਜੋ ਸ਼ਾਂਤੀ ਬੀਜੀ ਜਾਵੇ ਖੁਦਾ, ਅਸੀਂ ਉਹਨੂੰ ਬਰਕਰਾਰ ਰੱਖੀਏ, ਬਣਾਈ ਰੱਖੀਏ ਖੁਦਾ। ਅਸੀਂ ਤੁਹਾਡੇ ਵਿੱਚ ਇੱਕ ਮਜ਼ਬੂਤੀ ਜੜ ਫੜੀਏ ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਵਿੱਚ ਉਹ ਜੜ ਫੜੀਏ ਖੁਦਾ ਜੋ ਯਹੋਵਾ ਪਰਮੇਸ਼ਰ ਨੇ ਮਸੀਹ ਯਿਸੂ ਦੇ ਵਿੱਚ ਬੀਜੀ ਅਤੇ ਉਹ ਆਖਰੀ ਸਾਹ ਤੱਕ ਆਪਣੇ ਖੁਦਾ ਵਿੱਚ ਮਜ਼ਬੂਤ ਰਿਹਾ। ਐ ਮੇਰੇ ਮਹਾਨ ਜ਼ਿੰਦਾ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ, ਅਸੀਂ ਆਪਣੇ ਹਾਲਾਤਾਂ ਨੂੰ ਵੇਖ ਕੇ ਡਰੀਏ ਨਾ ਪਿਤਾ ਪਰਮੇਸ਼ਰ ਖੁਦਾ, ਅਸੀਂ ਆਪਣੀਆਂ ਪ੍ਰੋਬਲਮਸ ਨੂੰ ਵੇਖ ਕੇ ਕਦੇ ਭੱਜੀਏ ਨਾ ਪ੍ਰਭੂ ਜੀ, ਪਰ ਅਸੀਂ ਅੰਤ ਤੋੜੀ ਸਹੀਏ ਤਾਂ ਜੋ ਅਸੀਂ ਬਚਾ ਲਏ ਜਾਈਏ। ਮਹਾਨ ਖੁਦਾਵੰਦ, ਤੁਹਾਡੇ ਦਾਸ ਨੇ ਕਿਹਾ ਕਿ ਮੈਂ ਆਪਣੀ ਚੰਗੀ ਲੜਾਈ ਲੜ ਚੁੱਕਾ ਹਾਂ, ਦੇਖੋ ਮੈਂ ਆਪਣੀ ਦੌੜ ਪੂਰੀ ਕਰ ਚੁੱਕਾ ਹਾਂ। ਔਰ ਮਸੀਹ ਯਿਸੂ ਨੇ ਵੀ ਕਿਹਾ ਕਿ ਪੂਰਾ ਹੋਇਆ। ਐ ਮੇਰੇ ਮਹਾਨ ਖੁਦਾ, ਤੁਹਾਡੇ ਚੁਣਿਆ ਹੋਇਆਂ ਨੇ ਆਪਣੀ ਉੱਤਮ ਦੌੜ ਪੂਰੀ ਕੀਤੀ। ਉਹਨਾਂ ਨੇ ਆਪਣੇ ਰਾਸਤਿਆਂ ਨੂੰ ਭਟਕਣ ਨਾ ਦਿੱਤਾ, ਉਹਨਾਂ ਨੇ ਆਪਣੇ ਕਦਮਾਂ ਨੂੰ ਡੋਲਣ ਨਾ ਦਿੱਤਾ। ਉਹ ਆਪਣੇ ਆਖਰੀ ਸਾਹ ਤੱਕ ਤੁਹਾਡੇ ਰਾਜ 'ਚ ਬਣੇ ਰਹੇ। ਭਾਵੇਂ ਉਹਨਾਂ ਤੇ ਮੁਸੀਬਤਾਂ, ਮੁਸ਼ਕਲਾਂ ਦੇ ਪਹਾੜ ਟੁੱਟੇ, ਭਾਵੇਂ ਉਹਨਾਂ ਨੂੰ ਜੇਲ੍ਹਾਂ 'ਚ ਫੜਾ ਦਿੱਤਾ ਗਿਆ, ਪਰ ਉਹ ਜਿਸ ਵੀ ਜਗ੍ਹਾ ਤੇ ਰਹੇ, ਉੱਥੇ ਵੀ ਤੁਹਾਡੀ ਮਹਿਮਾ ਕਰਦੇ ਰਹੇ। ਭਾਵੇਂ ਤੁਹਾਡੇ ਦਾਸਾਂ ਨੂੰ ਸ਼ੇਰਾਂ ਮੂਹਰੇ ਸਿੱਟਿਆ ਗਿਆ ਖੁਦਾ, ਪਰ ਤੁਸੀਂ ਉੱਥੇ ਵੀ ਉਹਨਾਂ ਦੀ ਹਿਫਾਜ਼ਤ ਕੀਤੀ, ਕਿਉਂ ਜੋ ਉੱਥੇ ਵੀ ਉਹ ਤੁਹਾਡੇ ਸ਼ੁਕਰਾਨੇ 'ਚ ਰਹੇ।
ਭਾਵੇਂ ਬੰਧੂ ਸੀ ਪਿਤਾ ਪਰਮੇਸ਼ਰ, ਤੁਸੀਂ ਬੰਧੂਆਂ ਨੂੰ ਛੁਡਾਇਆ ਖੁਦਾਵੰਦ। ਤੁਸੀਂ ਜਕੜਿਆਂ ਹੋਇਆਂ ਨੂੰ ਸ਼ਾਂਤੀ ਦਿੱਤੀ ਖੁਦਾ, ਕਿਉਂ ਜੋ ਉਹਨਾਂ ਵਿੱਚ ਵਫਾਦਾਰੀ, ਪ੍ਰੇਮ ਅਤੇ ਇਮਾਨਦਾਰੀ ਸੀ। ਐ ਮੇਰੇ ਜ਼ਿੰਦਾ ਖੁਦਾਵੰਦ ਪਿਆਰੇ ਪਰਮੇਸ਼ਰ, ਸਾਡੇ ਅੰਦਰ ਵੀ ਆਪਣੀ ਵਫਾਦਾਰੀ, ਇਮਾਨਦਾਰੀ ਨੂੰ ਭਰ ਦਿਓ ਜ਼ਿੰਦਾ ਖੁਦਾਵੰਦਾ। ਅਸੀਂ ਸਭ ਦੇ ਸਭ ਯਹੋਵਾ ਆਪਣੇ ਪਰਮੇਸ਼ਰ ਦੇ ਨਿਮਿਤ ਉੱਤਮ ਭੇਟਾਂ ਲੈ ਕੇ ਜਾਣ ਵਾਲੇ ਹੋਈਏ ਪ੍ਰਭੂ ਜੀ। ਸਾਡੇ ਅੰਦਰ ਆਪਣੀ ਸੱਚੀ ਸਹਾਇਤਾ ਨੂੰ ਭੇਜੋ ਖੁਦਾ। ਅਸੀਂ ਖੁਦਾ ਦੇ ਵਿੱਚ ਇੱਕ ਉੱਤਮ ਬਲੀਦਾਨ ਚੜ੍ਹਾਉਣ ਵਾਲੇ ਹੋਈਏ ਪਿਤਾ ਪਰਮੇਸ਼ਰ। ਸਾਡੀ ਸਾਰੀ ਹੀ ਬਦੀ, ਬੁਰਾਈ, ਪਾਪ, ਬੰਧਨ ਯਿਸੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਵੇ। ਅਸੀਂ ਜ਼ਿੰਦਾ ਖੁਦਾਵੰਦ ਦੇ ਹਜ਼ੂਰ ਉੱਤਮ ਅਤੇ ਸ਼ਾਂਤੀ ਦੀਆਂ ਭੇਟਾਂ ਨੂੰ ਲੈ ਕੇ ਜਾਣ ਵਾਲੇ ਹੋਈਏ ਪਿਤਾ ਪਰਮੇਸ਼ਰ। ਜਿੰਨੇ ਵੀ ਮਨ ਦੁਖੀ ਨੇ ਪਿਤਾ, ਜਿਨ੍ਹਾਂ ਦੇ ਵੀ ਹਿਰਦੇ ਸੋਗ ਦੇ ਵਿੱਚ ਨੇ ਪਿਤਾ ਪਰਮੇਸ਼ਰ, ਜੋ ਕਿਸੇ ਦੇ ਵੀ ਕਰਕੇ ਨੇ ਪਿਤਾ ਪਰਮੇਸ਼ਰ, ਅੱਜ ਜਿਸ ਵੀ ਕਾਰਨ ਇਹਨਾਂ ਦੀ ਜ਼ਿੰਦਗੀ 'ਚ ਦੁੱਖ ਜਾਂ ਸੋਗ ਹੈ ਪਿਤਾ ਪਰਮੇਸ਼ਰ, ਸਾਰੇ ਹੀ ਦੁੱਖ ਸੋਗ ਅੱਜ ਯੀਸ਼ੂ ਨਾਮ 'ਚ ਆਨੰਦ ਵਿੱਚ ਬਦਲ ਜਾਣ ਪ੍ਰਭੂ ਜੀ। ਅੱਜ ਰੋਂਦੀ ਜ਼ੁਬਾਨ ਜੈਕਾਰੇ ਲਾਉਣ ਵਾਲੀ ਹੋ ਜਾਵੇ ਪਿਤਾ ਪਰਮੇਸ਼ਰ। ਅੱਜ ਰੋਂਦੀਆਂ ਅੱਖਾਂ ਵਿੱਚ ਇੱਕ ਨਵੀਂ ਆਸ ਚਮਕ ਉੱਠੇ ਪ੍ਰਭੂ ਜੀ। ਅੱਜ ਦੁਖੀ ਹਿਰਦੇ ਸ਼ਾਂਤੀ ਨਾਲ ਭਰ ਜਾਣ ਜ਼ਿੰਦਾ ਖੁਦਾਵੰਦ। ਤੁਹਾਡੀ ਸੰਸਾਰ ਨਾਲੋਂ ਵੱਖਰੀ ਅਤੇ ਸਵਰਗੀ ਸ਼ਾਂਤੀ ਅੱਜ ਇਹਨਾਂ ਦੀਆਂ ਜ਼ਿੰਦਗੀਆਂ 'ਚ ਰਿਲੀਜ਼ ਕਰੋ ਪਿਆਰੇ ਪ੍ਰਭੂ ਜੀ। ਆਪਣੀ ਦਇਆ, ਕਿਰਪਾ, ਭਲਾਈ ਭਰਪੂਰੀ ਦੇ ਵਸੀਲੇ ਅੱਜ ਇਹ ਪੂਰੇ ਹੀ ਪਰਿਵਾਰਾਂ ਨੂੰ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦ। ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਪੂਰੇ ਪਰਿਵਾਰਾਂ ਦੇ ਨਾਲ ਹੋਵੇ ਪ੍ਰਭੂ ਜੀ। ਆਪਣੇ ਰਹਿਮ, ਆਪਣੇ ਫਜ਼ਲ ਨੂੰ ਹਰ ਪਰਿਵਾਰ ਤੇ ਭੇਜੋ ਪਿਤਾ। ਹਰ ਘਰ ਯੀਸ਼ੂ ਨਾਮ ਦੇ ਵਿੱਚ ਬਰਕਤ ਨੂੰ ਪਾ ਲਵੇ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਤੋਂ ਆਜ਼ਾਦ ਕੀਤਾ ਜਾਵੇ ਖੁਦਾਵੰਦ। ਤੁਹਾਡਾ ਰਹਿਮ, ਤੁਹਾਡਾ ਫਜ਼ਲ, ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਪੂਰੇ ਪਰਿਵਾਰਾਂ ਦੇ ਨਾਲ ਹੋਵੇ ਖੁਦਾਵੰਦ। ਇਹਨਾਂ ਦੀ ਜ਼ਿੰਦਗੀ ਦੀਆਂ ਸਾਰੀਆਂ ਹੀ ਦੁੱਖ, ਮੁਸੀਬਤ, ਪਰੇਸ਼ਾਨੀਆਂ ਤੋਂ ਅੱਜ ਇਹਨਾਂ ਨੂੰ ਆਜ਼ਾਦ ਕਰੋ ਪ੍ਰਭੂ ਜੀ। ਅੱਜ ਹਰ ਇੱਕ ਜ਼ੁਬਾਨ ਅੰਗੀਕਾਰ ਕਰੇ ਕਿ ਮੈਂ ਯਹੋਵਾ ਵੱਲੋਂ ਸ਼ਾਂਤੀ ਪਾਈ ਆ। ਉਹ ਸ਼ਾਂਤੀ ਦਾ ਪਰਮੇਸ਼ਰ ਮੈਨੂੰ ਆਨੰਦ ਵਿੱਚ ਵਸਾਉਂਦਾ ਆ। ਮੈਂ ਉੱਠਾਂਗਾ, ਮੈਂ ਆਨੰਦ ਨਾਲ ਜੈਕਾਰੇ ਲਾਵਾਂਗਾ। ਮੈਂ ਆਪਣੇ ਬਿਸਤਰ ਤੇ ਸ਼ਾਂਤੀ ਨਾਲ ਲੇਟਦਿਆਂ ਹੀ ਸੌਂ ਜਾਵਾਂਗਾ, ਕਿਉਂ ਜੋ ਮੇਰਾ ਪਰਮੇਸ਼ਰ ਮੈਨੂੰ ਸ਼ਾਂਤੀ, ਅਮਨ, ਆਨੰਦ ਵਿੱਚ ਵਸਾਉਂਦਾ ਆ। ਔਰ ਸੱਚਮੁੱਚ ਖੁਦਾਵੰਦ, ਜੋ ਅਸੀਂ ਬੋਲੀਏ ਉਹ ਸਾਡੇ ਨਾਲ ਕੀਤਾ ਜਾਵੇ, ਕਿਉਂਕਿ ਇਹ ਵੀ ਤੁਹਾਡਾ ਵਾਅਦਾ ਆ ਖੁਦਾਵੰਦ ਕਿ ਮੈਂ ਤੁਹਾਡੇ ਸ਼ਬਦਾਂ 'ਚ ਸਾਮਰਥ ਦਿੱਤੀ ਆ, ਤੁਸੀਂ ਜੋ ਬੋਲੋਗੇ ਤੁਹਾਡੇ ਲਈ ਹੋ ਜਾਵੇਗਾ ਖੁਦਾ। ਅੱਜ ਤੋਂ ਅਸੀਂ ਆਪਣੇ ਪਰਿਵਾਰਾਂ ਲਈ ਗਲਤ ਅੰਗੀਕਾਰ ਨਾ ਕਰੀਏ। ਕਿਸੇ ਦਾ ਸਾਡੇ ਤੇ ਕੋਈ ਅਧਿਕਾਰ ਨਹੀਂ ਆ, ਕੋਈ ਦੁਸ਼ਟ ਸਾਡੇ ਤੇ ਵਾਸ ਨਹੀਂ ਕਰ ਸਕਦਾ। ਪਰ ਮੇਰੇ ਜ਼ਿੰਦਾ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ, ਤੁਸੀਂ ਸਾਡੇ ਅੰਦਰ ਵਸਦੇ ਹੋ, ਤੁਸੀਂ ਸਾਡੇ ਅੰਦਰ ਆਪਣੇ ਆਨੰਦ ਦੀ ਭਰਪੂਰੀ ਰੱਖਦੇ ਹੋ। ਤੁਸੀਂ ਦਇਆ ਕਰਨ ਵਾਲੇ ਸਾਮਰਥੀ ਪਰਮੇਸ਼ਰ ਹੋ ਖੁਦਾ, ਤੁਸੀਂ ਰਹਿਮ ਕਰਨ ਵਾਲੇ ਪਿਆਰੇ ਪਰਮੇਸ਼ਰ ਹੋ ਪ੍ਰਭੂ ਜੀ। ਦਇਆ ਕਰਨਾ, ਰਹਿਮ ਕਰਨਾ, ਕਿਰਪਾ ਕਰਨਾ ਪਿਆਰੇ ਪਰਮੇਸ਼ਰ ਖੁਦਾਵੰਦ, ਆਪਣੇ ਆਤਮਿਕ ਦੂਤਾਂ ਦੇ ਵਸੀਲੇ ਸਾਡੀ ਸਭ ਦੀ ਹਿਫਾਜ਼ਤ ਕਰਨਾ ਮੇਰੇ ਜ਼ਿੰਦਾ ਖੁਦਾਵੰਦ। ਆਪਣੇ ਲਹੂ ਦੀਆਂ ਵਾੜਾਂ ਸਾਡੇ ਸਭ ਦੇ ਚਾਰ ਚੁਫੇਰੇ ਲਗਾਓ ਪ੍ਰਭੂ ਜੀ। ਅੱਜ ਹਰ ਇੱਕ ਜਨ ਸ਼ਾਂਤੀ ਨੂੰ ਪਾ ਲਵੇ ਖੁਦਾ। ਸਾਡੇ ਮਨ ਦੀ ਉਥਲ-ਪੁਥਲ ਅੱਜ ਸ਼ਾਂਤ ਹੋ ਜਾਵੇ। ਸਾਡੇ ਮਨ 'ਚ ਚੱਲ ਰਹੀ ਸਾਰੀ ਗੜਬੜੀ ਅਤੇ ਹੜਬੜਾਹਟ ਯੀਸ਼ੂ ਨਾਮ 'ਚ ਦੂਰ ਹੋ ਜਾਵੇ। ਅੱਜ ਜ਼ਿੰਦਾ ਖੁਦਾਵੰਦ ਦੇ ਹਜ਼ੂਰ ਅਸੀਂ ਆਪਣੀਆਂ ਉੱਤਮ ਅਤੇ ਜਿਉਂਦੀਆਂ ਭੇਟਾਂ ਦੇ ਨਾਲ ਬਰਕਤ ਤੇ ਆਸ਼ੀਸ਼, ਮਹਿਮਾ, ਵਡਿਆਈ ਨੂੰ ਪ੍ਰਾਪਤ ਕਰ ਲਈਏ। ਖੁਦਾਵੰਦ, ਸਾਡੀ ਜ਼ਿੰਦਗੀ ਦਾ ਮਕਸਦ ਹਰ ਵੇਲੇ ਯਹੋਵਾ ਦੇ ਵਿੱਚ ਆਨੰਦਿਤ ਅਤੇ ਮਗਨ ਰਹਿਣਾ ਹੋਵੇ। ਪਿਤਾ ਪਰਮੇਸ਼ਰ, ਸਾਰੀਆਂ ਰੁਕਾਵਟਾਂ ਯੀਸ਼ੂ ਨਾਮ 'ਚ ਨਾਸ਼, ਭਸਮ, ਖਤਮ ਹੋ ਜਾਣ ਖੁਦਾ। ਅੱਜ ਹਰ ਉਹ ਹਨੇਰੇ ਦੀ ਅਤੇ ਕਾਲੀ ਸ਼ਕਤੀ ਨੂੰ ਯੀਸ਼ੂ ਨਾਮ 'ਚ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਕੈਂਸਲ ਕਰਦੇ ਹਾਂ, ਜੋ ਇਹਨਾਂ ਦੀਆਂ ਜ਼ਿੰਦਗੀਆਂ 'ਚ ਨੈਗੇਟਿਵ ਥਾਟਸ ਨੂੰ ਲੈ ਕੇ ਆਉਂਦੀ। ਪਿਤਾ, ਸਾਰੇ ਹੀ ਘਰਾਂ ਦੇ ਵਿੱਚੋਂ ਹਰ ਇੱਕ ਹਨੇਰੇ ਦੀ ਸ਼ਕਤੀ ਅੱਜ ਨਾਸ਼, ਭਸਮ, ਖਤਮ ਹੋ ਜਾਵੇ। ਪਿਆਰੇ ਪਰਮੇਸ਼ਰ ਪਿਤਾ, ਹਰ ਇੱਕ ਜਾਨ ਸ਼ਾਂਤੀ ਨੂੰ ਪਾ ਲਵੇ, ਹਰ ਜ਼ੁਬਾਨ ਅੰਗੀਕਾਰ ਕਰੇ ਪਿਤਾ, ਹਰ ਇੱਕ ਜ਼ੁਬਾਨ ਅੱਜ ਬੋਲੇ ਕਿ ਸਾਡੇ ਘਰਾਂ 'ਚੋਂ ਹਰੇਕ ਸ਼ੈਤਾਨ ਦੀ ਸ਼ਕਤੀ ਰੱਦ ਹੋ ਚੁੱਕੀ ਆ, ਸਾਡੇ ਘਰਾਂ 'ਚੋਂ ਨਿਕਲ ਚੁੱਕੀ ਆ। ਅਸੀਂ ਬਲੈਸ ਕੀਤੇ ਹੋਏ ਆ, ਅਸੀਂ ਸ਼ਾਂਤੀ ਨੂੰ ਪਾਏ ਹੋਏ ਆ। ਸਾਡੇ ਅੰਦਰ ਖੁਦਾ ਦੀ ਸ਼ਾਂਤੀ ਵਾਸ ਕਰਦੀ ਆ। ਕੋਈ ਵੀ ਚੀਜ਼ ਸਾਡੀ ਸ਼ਾਂਤੀ ਨੂੰ ਭੰਗ ਨਹੀਂ ਕਰ ਸਕਦੀ। ਅਸੀਂ ਬਰਕਤ ਪਾਏ ਹੋਏ ਆ, ਅਸੀਂ ਫ੍ਰੀ ਕੀਤੇ ਹੋਏ ਆ, ਅਸੀਂ ਆਜ਼ਾਦ ਕੀਤੇ ਹੋਏ ਆ। ਸਾਡੇ ਤੇ ਕੋਈ ਵੀ ਰੋਗ, ਕੋਈ ਸ਼ੈਤਾਨੀ ਸ਼ਕਤੀ, ਕਿਸੇ ਵੀ ਕਾਲੇ ਸਾਏ ਦਾ ਕੋਈ ਅਧਿਕਾਰ ਤੇ ਕੋਈ ਬੰਧਨ ਨਹੀਂ ਆ। ਅਸੀਂ ਕਿਸੇ ਦੇ ਵੀ ਕੰਟਰੋਲ ਨਹੀਂ ਆ। ਸਾਡੇ ਸਰੀਰਾਂ ਦੇ ਉੱਤੇ ਯਹੋਵਾ ਸਾਡੇ ਪਰਮੇਸ਼ਰ ਦਾ ਵੱਸ ਅਤੇ ਕੰਟਰੋਲ ਆ। ਅਸੀਂ ਮਹਿਮਾ ਦੇ ਪਰਮੇਸ਼ਰ ਦੇ ਹਜ਼ੂਰ ਆਪਣੀਆਂ ਉੱਤਮ ਭੇਟਾਂ ਲੈ ਕੇ ਆਏ ਹਾਂ। ਸਾਡਾ ਖੁਦਾ ਸਾਨੂੰ ਬਰਕਤ ਦੇਣ ਵਾਲਾ ਆ ਔਰ ਸੱਚਮੁੱਚ ਉਹ ਪਰਮੇਸ਼ਰ ਸਾਨੂੰ ਆਪਣੀ ਸ਼ਾਂਤੀ ਦੇ ਚੁੱਕਾ ਆ। ਅਸੀਂ ਬਲੈਸ ਕੀਤੇ ਹੋਏ ਆ, ਅਸੀਂ ਬਰਕਤ ਨੂੰ ਪਾਏ ਹੋਏ ਆ, ਅਸੀਂ ਪਰਮੇਸ਼ਰ ਦੇ ਵਿੱਚ ਮਹਿਮਾ ਨੂੰ ਪਾ ਲਿਆ ਆ। ਸਾਡੇ ਅੰਦਰ ਖੁਦਾ ਦੇ ਸ਼ਾਂਤੀ ਦਾ ਬੀਜ ਬੀਜਿਆ ਜਾ ਚੁੱਕਾ ਆ। ਉਹ ਬੀਜ ਨੂੰ ਕੋਈ ਨਾਸ਼ ਨਹੀਂ ਕਰ ਸਕਦਾ, ਉਹ ਬੀਜ ਨੂੰ ਕੋਈ ਉਖਾੜ ਨਹੀਂ ਸਕਦਾ। ਸਾਡੇ ਵਿੱਚ ਕੋਈ ਬਦੀ ਬੁਰਾਈ ਕੰਮ ਨਹੀਂ ਕਰ ਸਕਦੀ। ਅਸੀਂ ਖੁਦਾ ਦੇ ਵਿੱਚ ਬਰਕਤ ਪਾਏ ਹੋਏ ਹਾਂ, ਅਸੀਂ ਬਲੈਸ ਕੀਤੇ ਹੋਏ ਹਾਂ। ਸਾਡੇ ਕਾਰੋਬਾਰ ਬਰਕਤ ਵਾਲੇ ਨੇ, ਸਾਡੇ ਘਰ ਦੇ ਪਰਿਵਾਰ ਦੇ ਹਰ ਇੱਕ ਮੈਂਬਰ ਬਰਕਤ ਵਾਲੇ ਹੋ ਚੁੱਕੇ ਨੇ। ਘਰ ਦੇ ਹਰ ਇੱਕ ਬੱਚੇ ਅਤੇ ਬਜ਼ੁਰਗ ਦੇ ਉੱਤੇ ਖੁਦਾ ਦੀ ਖਾਸ ਕਿਰਪਾ ਆ। ਸਾਡਾ ਕੋਈ ਨਾਸ਼ ਨਹੀਂ ਕਰ ਸਕਦਾ। ਅਸੀਂ ਪਵਿੱਤਰ ਪਰਮੇਸ਼ਰ ਦੀ ਪਵਿੱਤਰ ਸੰਤਾਨ ਆ। ਸਾਨੂੰ ਸਾਡੇ ਪਰਮੇਸ਼ਰ ਨੇ ਸ਼ਾਂਤੀ ਦੇ ਦਿੱਤੀ ਆ। ਅਸੀਂ ਸ਼ਾਂਤੀ ਨੂੰ ਪਾ ਚੁੱਕੇ ਹਾਂ। ਖੁਦਾ ਦਾ ਰਹਿਮ ਸਾਡੇ ਉੱਤੇ ਆ, ਖੁਦਾ ਦਾ ਫਜ਼ਲ ਸਾਡੇ ਨਾਲ ਆ। ਖੁਦਾ ਦੇ ਦੂਤ ਸਾਡੀ ਹਿਫਾਜ਼ਤ ਕਰਦੇ ਨੇ, ਪਵਿੱਤਰ ਆਤਮਾ ਸਾਡੀ ਸਹਾਇਤਾ ਦੇ ਵਿੱਚ ਖੜਾ ਹੋਇਆ ਆ। ਸਾਡਾ ਕੋਈ ਨਾਸ਼ ਨਹੀਂ ਕਰ ਸਕਦਾ। ਅਸੀਂ ਫਤਿਹਮੰਦ ਕੌਮ ਆ, ਅਸੀਂ ਜਿੱਤੇ ਹੋਏ ਆ, ਸਾਨੂੰ ਕੋਈ ਹਰਾ ਨਹੀਂ ਸਕਦਾ। ਅਸੀਂ ਫਤਿਹ ਪਾਏ ਹੋਏ ਆ, ਸਾਡੇ ਸਾਹਮਣੇ ਸਭ ਸ਼ਰਮਿੰਦਾ ਨੇ। ਅਸੀਂ ਹਰੇਕ ਦੁਸ਼ਟ ਨੂੰ ਆਪਣੇ ਪੈਰਾਂ ਹੇਠਾਂ ਕੁਚਲ ਦਿੰਦੇ ਹਾਂ, ਕਿਉਂਕਿ ਉਹ ਹਾਰਿਆ ਹੋਇਆ ਆ। ਉਹਦਾ ਸਾਡੀ ਜ਼ਿੰਦਗੀ ਤੇ ਕੋਈ ਅਧਿਕਾਰ ਨਹੀਂ ਆ। ਹਰੇਕ ਦੁਸ਼ਟ ਨਾਸ਼ਵਾਨ ਬਲਕਿ ਨਾਸ਼ ਹੋ ਚੁੱਕਾ ਆ। ਖੁਦਾ ਨੇ ਉਹਨੂੰ ਮੌਤ ਦੀ ਸਜ਼ਾ ਲਈ ਕਲੀਅਰ ਕਰ ਦਿੱਤਾ ਆ। ਉਹਦੀ ਮੌਤ ਡਿਕਲੇਅਰ ਆ, ਉਹ ਕਦੇ ਫਤਿਹਮੰਦ ਨਹੀਂ ਹੋ ਸਕਦਾ। ਧਰਮੀ ਜੈ ਜੈਕਾਰ ਕਰਨਗੇ ਅਤੇ ਯਹੋਵਾ ਦੇ ਭਵਨ ਵਿੱਚ ਉਤਰਨਗੇ, ਕਿਉਂਕਿ ਯਹੋਵਾ ਦਾ ਆਨੰਦ ਧਰਮੀਆਂ ਦੇ ਅੰਦਰ ਵਾਸ ਕਰਦਾ ਆ। ਅੱਜ ਅਸੀਂ ਧਾਰਮਿਕਤਾ ਦੇ ਨਾਲ ਖੁਦਾ ਦੇ ਵਿੱਚ ਵੱਡੇ ਆਨੰਦ ਨੂੰ ਪ੍ਰਾਪਤ ਕਰੀਏ। ਅੱਜ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਸ਼ਾਂਤੀ ਭਰਪੂਰੀ ਦਇਆ ਦੇ ਨਾਲ ਭਰ ਜਾਵੇ। ਸਾਡੇ ਸਾਰੇ ਹੀ ਦੁੱਖ, ਰੋਗ, ਸੋਗ, ਬੰਧਨ ਯੀਸ਼ੂ ਨਾਮ ਚ ਨਾਸ਼, ਭਸਮ, ਖਤਮ ਹੋ ਜਾਣ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਨਾਲ ਹੈ ਪਿਤਾ ਜੀ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਖੁਦਾ ਅੱਜ ਦੇ ਦਿਨ ਦੀ ਕਿਰਪਾ ਲਈ ਪਿਤਾ। ਹੁਣ ਤੱਕ ਤੁਸੀਂ ਜੋ ਸਾਨੂੰ ਸੰਭਾਲਿਆ ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਖੁਦਾ ਤੁਸੀਂ ਸਾਡੇ ਵੱਲ ਹੋ ਤਾਂ ਕੌਣ ਸਾਡਾ ਵਿਰੋਧੀ ਹੋ ਸਕਦਾ ਖੁਦਾ। ਅੱਜ ਸਾਡੇ ਸਾਰੇ ਵਿਰੋਧੀ ਸ਼ਰਮਿੰਦਾ ਹੋ ਚੁੱਕੇ ਨੇ ਖੁਦਾਵੰਦ।
ਅੱਜ ਹਰ ਇੱਕ ਆਲਸ ਦੀ ਸਪਿਰਿਟ ਸਾਡੀਆਂ ਜ਼ਿੰਦਗੀਆਂ ਚੋਂ ਰੱਦ ਹੋ ਚੁੱਕੀ ਖੁਦਾਵੰਦ। ਤੁਸੀਂ ਸਾਨੂੰ ਆਪਣੇ ਆਪਣੇ ਹਜ਼ੂਰ ਉੱਠਣ ਬੈਠਣ ਲਈ ਤਿਆਰ ਕਰ ਚੁੱਕੇ ਹੋ ਪਿਤਾ। ਅੱਜ ਤੋਂ ਅਸੀਂ ਪੂਰੇ ਹੀ ਪਰਿਵਾਰ ਮਿਲ ਕੇ ਤੁਹਾਡੀ ਹਜ਼ੂਰੀ 'ਚ ਜ਼ਰੂਰ ਬੈਠਾਂਗੇ ਖੁਦਾਵੰਦ। ਤੁਸੀਂ ਸਾਡੇ ਪ੍ਰਾਰਥਨਾ ਦੇ ਸਮੇਂ ਨੂੰ ਮਹਿਫੂਜ਼ ਕਰ ਦਿੱਤਾ ਪਿਆਰੇ ਪ੍ਰਭੂ ਜੀ। ਤੁਸੀਂ ਸਾਡੇ ਸ਼ਬਦਾਂ ਨੂੰ ਬਲੈਸ ਕਰ ਦਿੱਤਾ ਮਹਾਨ ਖੁਦਾ। ਤੁਸੀਂ ਸਾਡੀ ਜ਼ਿੰਦਗੀ ਨੂੰ ਬਰਕਤ ਦੇ ਚੁੱਕੇ ਹੋ ਪਿਆਰੇ ਪ੍ਰਭੂ ਜੀ। ਸਾਡੇ ਵੈਰੀ ਸ਼ਰਮਿੰਦਾ ਹੋ ਚੁੱਕੇ ਨੇ ਖੁਦਾਵੰਦ, ਤੁਸੀਂ ਉਹਨਾਂ ਦਾ ਨਾਸ਼ ਕਰ ਦਿੱਤਾ ਪ੍ਰਭੂ ਜੀ। ਤੁਸੀਂ ਸਾਡੇ ਦੁੱਖ, ਸੋਗ, ਬਿਮਾਰੀਆਂ ਤੋਂ ਸਾਨੂੰ ਆਜ਼ਾਦ ਕਰ ਦਿੱਤਾ ਜ਼ਿੰਦਾ ਖੁਦਾਵੰਦਾ। ਤੁਸੀਂ ਸਾਨੂੰ ਆਪਣੇ ਖੰਭਾਂ ਹੇਠਾਂ ਛੁਪਾ ਲਿਆ ਪਿਆਰੇ ਪਰਮੇਸ਼ਰ ਪਿਤਾ। ਤੁਸੀਂ ਆਪਣੇ ਦੂਤਾਂ ਦੀਆਂ ਵਾੜਾਂ ਸਾਡੇ ਚਾਰ ਚੁਫੇਰੇ ਲਗਾ ਦਿੱਤੀਆਂ ਨੇ ਮੇਰੇ ਜ਼ਿੰਦਾ ਖੁਦਾਵੰਦ। ਅਸੀਂ ਬਰਕਤ ਪਾਏ ਹੋਏ ਆ। ਅਸੀਂ ਖੁਦਾ ਦੇ ਵਿਸ਼ਾਲ ਅਤੇ ਖੁਸ਼ਹਾਲ ਦੇਸ਼ ਆ। ਅਸੀਂ ਖੁਦਾ ਦੇ ਵਿੱਚ ਫੈਲਾਓ ਕਰਾਂਗੇ। ਅਸੀਂ ਰੁਕਾਂਗੇ ਨਹੀਂ, ਅਸੀਂ ਖੜਾਂਗੇ ਨਹੀਂ, ਅਸੀਂ ਥੱਕਾਂਗੇ ਨਹੀਂ, ਅਸੀਂ ਕੰਬਾਂਗੇ ਨਹੀਂ, ਅਸੀਂ ਕਦੇ ਘਬਰਾਵਾਂਗੇ ਨਹੀਂ, ਕਿਉਂ ਜੋ ਮੇਰਾ ਯਹੋਵਾ ਪਰਮੇਸ਼ਰ ਮੇਰੇ ਵੱਲ ਆ, ਉਹਦੀ ਸ਼ਾਂਤੀ ਮੇਰੇ ਵਿੱਚ ਆ, ਉਹਦੇ ਦੂਤ ਮੇਰੇ ਵੱਲ ਨੇ। ਖੁਦਾਵੰਦ, ਅਸੀਂ ਬਰਕਤ ਨੂੰ ਪਾ ਲਿਆ ਪਿਤਾ ਪਰਮੇਸ਼ਰ। ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਜ਼ਿੰਦਾ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡੇ ਆਤਮਿਕ ਦੂਤ ਪਿਤਾ ਜੋ ਪ੍ਰਤੀ ਦਿਨ ਸਾਡੀ ਹਿਫਾਜ਼ਤ ਕਰਦੇ ਨੇ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਖੁਦਾ, ਜੋ ਤੁਸੀਂ ਸਾਡੇ ਦਿਲ ਨੂੰ ਸਾਫ਼ ਕੀਤਾ ਤੇ ਆਪਣਾ ਵਾਸ ਇਹਦੇ ਅੰਦਰ ਕੀਤਾ। ਤੁਸੀਂ ਆਪਣੇ ਵਚਨ ਪਰ ਜੀਵਨ ਦੇ ਬੀਜ ਨੂੰ ਸਾਡੇ ਅੰਦਰ ਬੀਜਿਆ ਪ੍ਰਭੂ ਜੀ। ਅਸੀਂ ਆਪਣੇ ਉਸ ਜੀਵਨ ਦੇ ਬੀਜ ਦੀ ਹਿਫਾਜ਼ਤ ਕਰਨ ਵਾਲੇ ਹੋਈਏ ਖੁਦਾ। ਸਾਡੀ ਸਾਰੀ ਡਿਸੇਬਿਲਿਟੀ ਯੀਸ਼ੂ ਨਾਮ 'ਚ ਦੂਰ ਹੋ ਜਾਵੇ। ਜੋ ਵੀ ਭੈਣ ਭਾਈ ਪ੍ਰਾਰਥਨਾ ਨਹੀਂ ਕਰ ਪਾਉਂਦੇ ਖੁਦਾਵੰਦ, ਜਿਨ੍ਹਾਂ ਨੂੰ ਪ੍ਰਾਰਥਨਾ ਦੇ ਸਮੇਂ ਨੀਂਦ ਆਉਂਦੀ ਆ, ਬੇਚੈਨੀ ਹੁੰਦੀ, ਘਬਰਾਹਟ ਹੁੰਦੀ ਆ, ਹਰ ਇੱਕ ਪ੍ਰੇਅਰ ਦੀਆਂ ਰੁਕਾਵਟਾਂ ਨੂੰ ਦੂਰ ਕਰਕੇ ਖੁਦਾ ਹਰ ਇੱਕ ਜਨ ਨੂੰ ਆਪਣੇ ਹਜ਼ੂਰ ਉੱਠਣ ਬੈਠਣ ਲਈ ਤਿਆਰ ਕਰੋ। ਹਰ ਇੱਕ ਜ਼ੁਬਾਨ ਯੀਸ਼ੂ ਨਾਮ ਦੇ ਵਿੱਚ ਖੋਲ ਦਿੱਤੀ ਜਾਵੇ ਪਿਤਾ ਪਰਮੇਸ਼ਰ। ਜਿਨ੍ਹਾਂ ਨੂੰ ਪਿਤਾ ਪਰਮੇਸ਼ਰ ਰਾਤ ਨੂੰ ਸੌਂਦੇ ਸਮੇਂ ਉਹਨਾਂ ਦੀਆਂ ਲੱਤਾਂ ਸੌਂਦੀਆਂ ਨੇ, ਕੜੱਲਾਂ ਪੈਂਦੀਆਂ ਨੇ, ਦਬਾਅ ਪੈਂਦਾ ਹੈ, ਬੁਰੇ ਸੁਪਨੇ ਆਉਂਦੇ ਨੇ, ਰਾਤ ਦੇ ਸਮੇਂ ਉਹਨਾਂ ਨੂੰ ਬੇਚੈਨੀ ਹੁੰਦੀ ਹੈ, ਨੀਂਦ ਨਹੀਂ ਆਉਂਦੀ ਖੁਦਾ, ਰਾਤ ਦੇ ਸਮੇਂ ਦੀ ਸਾਰੀ ਬੇਚੈਨੀ, ਹਰ ਇੱਕ ਚਿੰਤਾ, ਪਰੇਸ਼ਾਨੀ, ਘਬਰਾਹਟ ਤੋਂ ਉਹਨਾਂ ਨੂੰ ਆਜ਼ਾਦ ਕਰਕੇ ਰਾਤ ਦੀ ਮਿੱਠੀ ਪਿਆਰੀ ਨੀਂਦ ਦੇਣਾ, ਸਾਰੇ ਰੋਗਾਂ ਤੋਂ, ਹਰ ਇੱਕ ਸ਼ੈਤਾਨੀ ਹਮਲੇ ਤੋਂ ਆਜ਼ਾਦ ਕਰਨਾ ਖੁਦਾ। ਜੋ ਸਵੇਰ ਨੂੰ ਉੱਠਦੇ ਹੀ ਪਿਤਾ ਆਪਣੇ ਕਦਮ ਜ਼ਮੀਨ ਤੇ ਨਹੀਂ ਰੱਖ ਪਾਉਂਦੇ, ਉਹਨਾਂ ਦੇ ਪੈਰਾਂ ਦੇ ਵਿੱਚ ਦਰਦ ਹੁੰਦੀ ਹੈ, ਜੋੜਾਂ ਵਿੱਚ ਦਰਦ ਹੁੰਦੀ ਹੈ, ਉਹਨਾਂ ਦੇ ਹੱਡੀਆਂ ਜੋੜਾਂ ਨੂੰ ਬਲੈਸ ਕਰੋ ਖੁਦਾ। ਸਾਰੀਆਂ ਦਰਦਾਂ ਪੀੜਾਂ ਤੋਂ ਆਜ਼ਾਦ ਕਰਕੇ ਸਾਰੀ ਕਮੀ ਘਾਟੀ ਕਮਜ਼ੋਰੀ ਨੂੰ ਦੂਰ ਕਰੋ ਪ੍ਰਭੂ ਜੀ। ਜੋ ਘਰ ਦੇ ਕੰਮ ਕਰਨ 'ਚ ਅਯੋਗ ਨੇ ਖੁਦਾ, ਜਿਨ੍ਹਾਂ ਤੋਂ ਘਰ ਦਾ ਤੇ ਬਾਹਰ ਦਾ ਕੋਈ ਕੰਮ ਨਹੀਂ ਹੁੰਦਾ ਖੁਦਾ, ਉਹਨਾਂ ਦੀ ਬਾਡੀ ਦੀ ਹਰ ਇੱਕ ਵੀਕਨੈਸ ਅਤੇ ਹਰ ਕਮਜ਼ੋਰੀ ਦੀ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਜਾਂਦੀ ਰਹੇ ਪ੍ਰਭੂ ਜੀ। ਜੋ ਸਵੇਰ ਦੇ ਵੇਲੇ, ਅੰਮ੍ਰਿਤ ਦੇ ਵੇਲੇ ਉੱਠ ਕੇ ਤੁਹਾਡੇ ਹਜ਼ੂਰ ਦੁਆ ਪ੍ਰਾਰਥਨਾ ਨਹੀਂ ਕਰ ਪਾਉਂਦੇ ਪਿਤਾ, ਇਹਨਾਂ ਸਾਰਿਆਂ ਦੀ ਮਦਦ ਕਰਨਾ ਪਿਆਰੇ ਖੁਦਾਵੰਦ, ਤਾਂ ਜੋ ਅਸੀਂ ਸਭ ਦੇ ਸਭ ਖੁਦਾਵੰਦ ਸਵੇਰ ਦੇ ਪਹਿਲੇ ਸਾਹ, ਪਹਿਲਾ ਸਮਾਂ ਤੇ ਪਹਿਲੇ ਸ਼ਬਦ ਤੁਹਾਡੇ ਹਜ਼ੂਰ ਪਵਿੱਤਰ ਭੇਟ ਕਰਕੇ ਚੜਾਉਣ ਵਾਲੇ ਹੋਈਏ। ਅਸੀਂ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਨਾਮ ਤੋਂ ਕਰੀਏ ਪਿਤਾ ਪਰਮੇਸ਼ਰ, ਕਿਉਂ ਜੋ ਤੁਸੀਂ ਕਿਹਾ ਕਿ ਜਿਹੜੀ ਪ੍ਰਜਾ ਮੇਰੇ ਵਿੱਚ ਮਗਨ ਅਤੇ ਆਨੰਦਿਤ ਰਹਿੰਦੀ ਆ, ਉਹ ਸ਼ਾਂਤੀ ਨੂੰ ਪਾਉਣਗੇ ਅਤੇ ਉਹ ਕਦੇ ਵੀ ਨਾ ਡਰਨਗੇ, ਨਾ ਥੱਕਣਗੇ, ਨਾ ਹਾਰਨਗੇ। ਐ ਖੁਦਾ, ਅਸੀਂ ਆਪਣੀ ਪਹਿਲੀ ਅਤੇ ਉੱਤਮ ਭੇਟ ਤੁਹਾਡੇ ਹਜ਼ੂਰ ਲੈ ਕੇ ਆਉਣ ਵਾਲੇ ਹੋਈਏ ਪ੍ਰਭੂ ਜੀ। ਸਾਡੇ ਵਿੱਚੋਂ ਹਰ ਇੱਕ ਬਦੀ, ਬੁਰਾਈ, ਪਾਪ, ਹੰਕਾਰ, ਲੋਭ, ਮਾਇਆ ਦਾ ਲਾਲਚ ਸਾਡੇ ਅੰਦਰੋਂ ਜਾਂਦਾ ਰਹੇ ਪਿਤਾ।
ਪਰ ਅਸੀਂ ਸਭ ਤੋਂ ਪਹਿਲੇ ਸਮੇਂ ਦੇ ਪਹਿਲੇ ਹਜ਼ੂਰ ਪਿਤਾ ਪਰਮੇਸ਼ਰ ਖੁਦਾਵੰਦ ਦੇ ਵਿੱਚ ਬੈਠੇ ਪਿਤਾ ਪਰਮੇਸ਼ਰ, ਪਹਿਲੀ ਹਜ਼ੂਰੀ ਅਸੀਂ ਤੁਹਾਡੇ ਨਾਲ ਕਰੀਏ ਖੁਦਾ, ਪਹਿਲੀ ਸਲਾਹ ਤੁਹਾਡੇ ਨਾਲ ਕਰੀਏ ਪ੍ਰਭੂ ਜੀ, ਔਰ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰੀਏ। ਸਾਡੇ ਦਿਨ ਦੇ ਵਿੱਚ ਤੁਸੀਂ ਸਾਡੀ ਹਿਫਾਜ਼ਤ ਕਰਨਾ। ਜਿਨ੍ਹਾਂ ਭੈਣਾਂ ਭਾਈਆਂ ਦੇ ਕਾਰੋਬਾਰ 'ਚ ਲਾਸ ਹੋ ਰਹੇ ਨੇ, ਅੱਛੇ ਕਾਰੋਬਾਰ ਨਾਲ ਬਲੈਸ ਕਰਨਾ ਪ੍ਰਭੂ ਜੀ। ਜੋ ਨਵੀਂ ਜੌਬਸ ਦੇ ਲਈ ਦੇਖ ਰਹੇ ਨੇ ਖੁਦਾ, ਉਹਨਾਂ ਨੂੰ ਨਵੇਂ ਜੌਬ ਨਾਲ ਬਲੈਸ ਕਰਨਾ ਖੁਦਾ। ਜੋ ਗਵਰਨਮੈਂਟ ਜੌਬ ਦੀ ਤਲਾਸ਼ ਵਿੱਚ ਨੇ ਖੁਦਾ, ਉਹਨਾਂ ਨੂੰ ਗਵਰਨਮੈਂਟ ਜੌਬ ਦੇਣਾ ਪ੍ਰਭੂ ਜੀ। ਜਿਨ੍ਹਾਂ ਨੂੰ ਜੌਬ ਵਾਲੀ ਜਗ੍ਹਾ ਤੇ ਪਰੇਸ਼ਾਨ ਕੀਤਾ ਜਾਂਦਾ ਹੈ, ਲੋਕ ਉਹਨਾਂ ਦਾ ਵਿਰੋਧ ਕਰਦੇ ਨੇ, ਅੱਜ ਉਹਨਾਂ ਸਾਰੇ ਵਿਰੋਧੀਆਂ ਦੇ ਜ਼ੁਬਾਨਾਂ ਨੂੰ ਤੁਸੀਂ ਬੰਦ ਕਰਨਾ ਪਿਤਾ। ਜੋ ਆਪਣੇ ਕੰਮ ਤੇ ਬਹੁਤ ਨਰਵਸ ਰਹਿੰਦੇ ਨੇ, ਘਬਰਾ ਜਾਂਦੇ ਨੇ ਖੁਦਾ, ਜਿਨ੍ਹਾਂ ਨੂੰ ਡਰ ਲੱਗਿਆ ਰਹਿੰਦਾ ਹੈ ਖੁਦਾ, ਉਹਨਾਂ ਦੇ ਮਨ ਦੇ ਡਰ ਨੂੰ ਦੂਰ ਕਰੋ। ਜੋ ਸਿੱਖਣ ਵਿੱਚ ਕਮਜ਼ੋਰ ਨੇ ਖੁਦਾਵੰਦ, ਉਹਨਾਂ ਨੂੰ ਬੁੱਧ ਦਿਓ ਪਿਤਾ ਪਰਮੇਸ਼ਰ। ਜੋ ਸਿੱਖ ਚੁੱਕੇ ਨੇ ਪਰ ਹੰਕਾਰ ਵਿੱਚ ਨੇ ਖੁਦਾ, ਉਹਨਾਂ ਦੇ ਹੰਕਾਰ ਨੂੰ ਤੁਸੀਂ ਦੂਰ ਕਰੋ ਪ੍ਰਭੂ ਜੀ। ਜੋ ਬੌਸ ਨੇ ਪਿਤਾ ਪਰਮੇਸ਼ਰ ਔਰ ਆਪਣੇ ਸਟਾਫ ਨਾਲ ਗਲਤ ਬਿਹੇਵ ਕਰਦੇ ਨੇ, ਉਹਨਾਂ ਦੇ ਮਨ ਦੀ ਸਾਰੀ ਹੀ ਉੱਚੀ ਸੋਚ ਤੋਂ ਅੱਜ ਉਹਨਾਂ ਨੂੰ ਨੀਵਿਆਂ ਕਰੋ ਖੁਦਾਵੰਦ। ਜਿੰਨੇ ਵੀ ਸਟਾਫ ਨੇ ਖੁਦਾ, ਜੋ ਕੰਮ ਚੋਰੀ ਕਰਦੇ ਨੇ ਤੇ ਬੇਈਮਾਨੀਆਂ ਤੇ ਚੋਰੀਆਂ ਕਰਦੇ ਨੇ ਖੁਦਾ, ਅੱਜ ਉਹਨਾਂ ਦੇ ਚੋਰੀਆਂ ਦੇ ਸੁਭਾਅ ਤੋਂ ਉਹਨਾਂ ਨੂੰ ਆਜ਼ਾਦ ਕਰੋ ਪ੍ਰਭੂ ਜੀ। ਜਿਨ੍ਹਾਂ ਨੂੰ ਪਿਤਾ ਪਰਮੇਸ਼ਰ ਰਾਸਤੇ ਦੇ ਵਿੱਚ ਡਰ ਲੱਗਦਾ ਹੈ, ਸਫ਼ਰ ਦੇ ਵਿੱਚ ਡਰ ਲੱਗਦਾ ਹੈ ਖੁਦਾਵੰਦ, ਉਹਨਾਂ ਦੇ ਸਾਰੇ ਹੀ ਡਰ ਨੂੰ ਅੱਜ ਦੂਰ ਕਰੋ। ਜਿਨ੍ਹਾਂ ਦੇ ਉੱਤੇ ਐਕਸੀਡੈਂਟ ਦੀ ਸਪਿਰਿਟ ਹੈ ਖੁਦਾਵੰਦ, ਅੱਜ ਹਰ ਇੱਕ ਦੁਰਘਟਨਾ, ਐਕਸੀਡੈਂਟ ਦੀ ਸਪਿਰਿਟ ਨੂੰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਰੱਦ ਕਰੋ ਪਿਆਰੇ ਪ੍ਰਭੂ ਜੀ। ਜਿਨ੍ਹਾਂ ਨੂੰ ਵੀ ਪਿਤਾ ਪਰਮੇਸ਼ਰ ਡਰਾਈਵਿੰਗ ਸਿੱਖਣੀ ਹੈ ਪਰ ਉਹਨਾਂ ਦੇ ਮਨ ਦੇ ਵਿੱਚ ਡਰ ਹੈ ਖੁਦਾ, ਉਹਨਾਂ ਦੇ ਸਾਰੇ ਡਰ ਨੂੰ ਦੂਰ ਕਰੋ ਪਿਤਾ, ਅੱਛੀ ਡਰਾਈਵਿੰਗ ਕਰ ਸਕਣ ਪਿਤਾ ਪਰਮੇਸ਼ਰ ਖੁਦਾ। ਜੋ ਵੀ ਪਿਤਾ ਪਰਮੇਸ਼ਰ ਲੋਕਾਂ ਨਾਲ ਅੱਛੇ ਤਰੀਕੇ ਨਾਲ ਗੱਲਬਾਤ ਨਹੀਂ ਕਰ ਪਾਉਂਦੇ, ਉਹਨਾਂ ਦੇ ਮਨ ਦੀ ਹਿਚਕਚਾਹਟ ਨੂੰ ਦੂਰ ਕਰੋ ਤੇ ਆਪਸੀ ਸੰਬੰਧ ਬਣਾਉਣ 'ਚ ਇਹਨਾਂ ਦੀ ਮਦਦ ਕਰੋ ਪਿਤਾ ਪਰਮੇਸ਼ਰ। ਬਹੁਤ ਸਾਰੇ ਭੈਣ ਭਾਈ ਐਸੇ ਨੇ ਖੁਦਾ ਜੋ ਬਹੁਤ ਜਲਦੀ ਵੈਰ ਪਾ ਲੈਂਦੇ ਨੇ ਖੁਦਾ, ਉਹਨਾਂ ਦੇ ਇਸ ਲੜਾਕੂ ਸੁਭਾਅ ਤੋਂ ਤੇ ਗੁੱਸੇਖੋਰ ਸੁਭਾਅ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਇਹਨਾਂ ਦੇ ਕ੍ਰੋਧ ਤੋਂ ਇਹਨਾਂ ਨੂੰ ਆਜ਼ਾਦ ਕਰੋ ਪ੍ਰਭੂ ਜੀ। ਜਿਨ੍ਹਾਂ ਦੇ ਮਨ ਦੇ ਵਿੱਚ ਓਵਰ ਥਿੰਕਿੰਗ ਹੈ ਖੁਦਾਵੰਦ, ਜੋ ਸਾਰਾ ਦਿਨ ਵਿਅਰਥ ਦੀਆਂ ਗੱਲਾਂ ਨੂੰ ਸੋਚ ਕੇ ਚਿੰਤਾ ਵਿੱਚ ਫਸੇ ਰਹਿੰਦੇ ਨੇ, ਅੱਜ ਇਹਨਾਂ ਦੀ ਸਾਰੀ ਓਵਰ ਥਿੰਕਿੰਗ ਨੂੰ ਯੀਸ਼ੂ ਨਾਮ 'ਚ ਬੰਦ ਕਰ ਦਿਓ ਤੇ ਇਹਨਾਂ ਦੇ ਮਨ ਦੇ ਵਿੱਚ ਚੱਲਣ ਵਾਲੀ ਵਿਚਾਰਾਂ ਦੀ ਫਾਈਟ ਨੂੰ ਇਸੇ ਸਮੇਂ ਰੋਕ ਦਿਓ ਖੁਦਾਵੰਦ। ਔਰ ਇਹ ਸਾਰਿਆਂ ਦੇ ਮਨ ਅੱਜ ਸ਼ਾਂਤ ਹੋ ਜਾਣ, ਹਰ ਇੱਕ ਓਵਰ ਥਿੰਕਿੰਗ ਬੰਦ ਹੋ ਜਾਵੇ ਪਿਤਾ। ਓਵਰ ਥਿੰਕਿੰਗ ਦੇ ਕਰਕੇ ਜਿਨ੍ਹਾਂ ਨੂੰ ਥਾਇਰਾਇਡ ਹੈ, ਡਿਪਰੈਸ਼ਨ ਹੈ, ਮਾਈਗ੍ਰੇਨ ਹੈ, ਸਰਵਾਈਕਲ ਹੈ, ਅੱਜ ਉਹ ਸਾਰੇ ਹੀ ਰੋਗ ਯੀਸ਼ੂ ਨਾਮ 'ਚ ਜਾਂਦੇ ਰਹਿਣ ਖੁਦਾ। ਜਿਨ੍ਹਾਂ ਦੀ ਯਾਦਦਾਸ਼ਤ ਕਮਜ਼ੋਰ ਹੈ, ਅੱਜ ਉਹ ਬੁੱਧ ਨੂੰ ਪ੍ਰਾਪਤ ਕਰਨ ਪ੍ਰਭੂ ਜੀ। ਜਿਹੜੇ ਬੱਚੇ ਪੜ੍ਹਨ ਲਿਖਣ ਵਿੱਚ ਕਮਜ਼ੋਰ ਨੇ, ਅੱਜ ਉਹ ਗਿਆਨ ਨੂੰ ਪ੍ਰਾਪਤ ਕਰਨ ਖੁਦਾਵੰਦ। ਜਿਨ੍ਹਾਂ ਦੀ ਰਾਈਟਿੰਗ ਅੱਛੀ ਨਹੀਂ ਹੈ ਖੁਦਾ, ਉਹ ਬੱਚੇ ਸਾਫ਼-ਸਾਫ਼ ਲਿਖ ਸਕਣ ਖੁਦਾਵੰਦ। ਜਿਨ੍ਹਾਂ ਦੇ ਅੰਦਰ ਕੌਨਫੀਡੈਂਸ ਨਹੀਂ ਹੈ ਪ੍ਰਭੂ ਜੀ, ਅੱਜ ਉਹ ਕੌਨਫੀਡੈਂਸ ਨਾਲ ਭਰ ਜਾਣ ਪਿਤਾ। ਜੋ ਇੰਟਰਵਿਊ ਦੇ ਵਿੱਚ ਘਬਰਾ ਜਾਂਦੇ ਨੇ, ਅੱਜ ਇੰਟਰਵਿਊਜ਼ ਕਲੀਅਰ ਹੋ ਜਾਣ ਖੁਦਾ। ਜਿਨ੍ਹਾਂ ਦੇ ਕੋਰਟ ਕੇਸ ਲੰਬੇ ਸਮੇਂ ਤੋਂ ਅਟਕੇ ਪਏ ਨੇ, ਅੱਜ ਸਾਰੇ ਕੋਰਟ ਕੇਸ ਤੋਂ ਅੱਜ ਇਹਨਾਂ ਨੂੰ ਫ੍ਰੀ ਕਰੋ, ਆਜ਼ਾਦ ਕਰੋ ਜ਼ਿੰਦਾ ਖੁਦਾਵੰਦ। ਜਿੰਨੇ ਵੀ ਪਰਿਵਾਰ ਨੇ ਪਿਤਾ ਪਰਮੇਸ਼ਰ ਜੋ ਦੁੱਖ, ਦੁਵਿਧਾ, ਪਰੇਸ਼ਾਨੀਆਂ 'ਚ ਬੁਰੇ ਤਰੀਕੇ ਨਾਲ ਘਿਰੇ ਪਏ ਨੇ, ਅੱਜ ਉਹਨਾਂ ਦੇ ਸਾਰੇ ਜੰਜਾਲਾਂ ਨੂੰ, ਬੰਧਨਾਂ ਨੂੰ ਤੋੜ ਦਿਓ ਪਿਆਰੇ ਖੁਦਾ। ਜਿਹੜੇ ਜ਼ਿੱਦੀ ਜ਼ੁਬਾਨ ਨੇ ਖੁਦਾ, ਜੋ ਅੰਗੀਕਾਰ ਨਹੀਂ ਕਰ ਪਾਉਂਦੇ, ਅੱਜ ਉਹਨਾਂ ਦੇ ਅੰਗੀਕਾਰ ਨੂੰ ਉਹਨਾਂ ਦੀਆਂ ਜ਼ੁਬਾਨਾਂ ਤੋਂ ਲੈ ਕੇ ਆਓ ਪਿਤਾ।
ਜਿਨ੍ਹਾਂ ਦੇ ਪਰਿਵਾਰ ਦੇ ਅੱਧੇ ਲੋਕ ਵਿਸ਼ਵਾਸੀ ਨੇ ਤੇ ਅੱਧੇ ਲੋਕ ਉਹਨਾਂ ਦੇ ਨਾਲ ਵਿਰੋਧ ਕਰਦੇ ਨੇ, ਅੱਜ ਉਹਨਾਂ ਰਹਿੰਦਿਆਂ ਨੂੰ ਵੀ ਆਪਣੇ ਨਾਮ ਦੇ ਵੱਲ ਜੋੜ ਲਓ ਪਿਤਾ ਪਰਮੇਸ਼ਰ। ਜਿਹੜੇ ਲੋਕ ਖੁਦ ਪ੍ਰਾਰਥਨਾ ਨਹੀਂ ਕਰਦੇ ਪਰ ਤੁਹਾਡੇ ਵਚਨ ਦਾ ਗਲਤ ਇਸਤੇਮਾਲ ਕਰਦੇ ਨੇ ਖੁਦਾਵੰਦ, ਉਹਨਾਂ ਸਾਰਿਆਂ ਦੇ ਮਨਾਂ ਨੂੰ ਤੁਸੀਂ ਬਦਲ ਦਿਓ ਪਿਤਾ ਪਰਮੇਸ਼ਰ। ਕੋਈ ਵੀ ਜਨ ਤੁਹਾਡੇ ਵਚਨ ਨੂੰ ਗਲਤ ਤਰੀਕੇ ਨਾਲ ਨਾ ਪ੍ਰੈਜ਼ੈਂਟ ਕਰੇ ਤੇ ਨਾ ਹੀ ਆਪਣੇ ਆਪ ਦੇ ਉੱਤੇ ਲਵੇ ਪਿਤਾ, ਪਰ ਹਰ ਇੱਕ ਜਨ ਤੁਹਾਡੇ ਵਚਨ ਨੂੰ ਸਹੀ ਤਰੀਕੇ ਨਾਲ ਸੁਣਨ, ਮੰਨਣ ਤੇ ਦੱਸਣ ਵਾਲਾ ਹੋ ਜਾਵੇ ਪ੍ਰਭੂ ਜੀ। ਸੱਚਮੁੱਚ ਖੁਦਾ, ਜਿਨ੍ਹਾਂ ਨੂੰ ਵਚਨ ਸਮਝ ਨਹੀਂ ਆਉਂਦਾ, ਅੱਜ ਉਹਨਾਂ ਨੂੰ ਬੁੱਧ ਨਾਲ ਭਰ ਦਿਓ ਪਿਤਾ। ਜਿਨ੍ਹਾਂ ਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ, ਉਹਨਾਂ ਨੂੰ ਆਪਣੇ ਸ਼ਬਦਾਂ ਨਾਲ ਭਰ ਦਿਓ ਪਿਆਰੇ ਪਰਮੇਸ਼ਰ ਪਿਤਾ। ਜਿਨ੍ਹਾਂ ਨੂੰ ਪ੍ਰਾਰਥਨਾ ਦੇ ਸਮੇਂ ਪਿਤਾ ਪਰਮੇਸ਼ਰ ਸ਼ੈਤਾਨ ਦੀ ਸਪਿਰਿਟ ਪਰੇਸ਼ਾਨ ਕਰਦੀ ਖੁਦਾ, ਅੱਜ ਹਰ ਇੱਕ ਉਸ ਹਨੇਰੇ ਦੀ ਸ਼ਕਤੀ ਤੋਂ ਇਹਨਾਂ ਨੂੰ ਆਜ਼ਾਦ ਕਰੋ ਪਿਤਾ। ਜਿਨ੍ਹਾਂ ਦੇ ਘਰਾਂ ਵਿੱਚ ਕੋਈ ਵੀ ਦੁਸ਼ਟ ਉਹਨਾਂ ਨੂੰ ਚੱਲਦੇ ਫਿਰਦੇ ਦਿਖਾਈ ਦਿੰਦੇ ਨੇ ਖੁਦਾਵੰਦ, ਅੱਜ ਹਰ ਘਰ ਦੇ ਵਿੱਚੋਂ ਹਰੇਕ ਨੈਗੇਟਿਵ ਸਪਿਰਿਟ, ਹਰੇਕ ਸ਼ੈਤਾਨੀ ਪ੍ਰਭਾਵ ਯੀਸ਼ੂ ਨਾਮ ਦੇ ਵਿੱਚ ਨਾਸ਼ ਭਸਮ ਖਤਮ ਹੋ ਜਾਵੇ, ਰੱਦ ਹੋ ਜਾਵੇ ਖੁਦਾ। ਹਰੇਕ ਸ਼ੈਤਾਨ ਦੀ ਸ਼ਕਤੀ ਹਰ ਘਰ ਦੇ ਵਿੱਚੋਂ ਅੱਜ ਬਾਹਰ ਕੱਢ ਦਿੱਤੀ ਜਾਵੇ ਖੁਦਾਵੰਦ। ਅੱਜ ਤੋਂ ਇਹਨਾਂ ਦਾ ਦੇਖਣਾ ਪਰਮੇਸ਼ਰ ਨੂੰ ਦੇਖਣਾ ਹੋਵੇ ਖੁਦਾ। ਅੱਜ ਤੋਂ ਇਹਨਾਂ ਦੇ ਘਰਾਂ ਵਿੱਚ ਸਵਰਗੀ ਦੂਤ ਚੱਲਦੇ ਫਿਰਦੇ ਨਜ਼ਰ ਆਉਣ। ਜਿਨ੍ਹਾਂ ਨੂੰ ਵੀ ਆਪਣੇ ਘਰ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ ਖੁਦਾਵੰਦ, ਸਾਰੀਆਂ ਹੀ ਆਵਾਜ਼ਾਂ ਯੀਸ਼ੂ ਨਾਮ 'ਚ ਬੰਦ ਕਰ ਦਿੱਤੀਆਂ ਜਾਣ ਖੁਦਾਵੰਦ। ਜਿਨ੍ਹਾਂ ਦੇ ਵੀ ਘਰਾਂ ਵਿੱਚ ਪਿਤਾ ਪਰਮੇਸ਼ਰ ਕਿਸੇ ਤਰ੍ਹਾਂ ਦਾ ਕੋਈ ਜਾਦੂ ਟੋਣਾ, ਅੱਜ ਯੀਸ਼ੂ ਨਾਮ 'ਚ ਹਰ ਇੱਕ ਜਾਦੂ ਟੋਣਾ ਕੈਂਸਲ ਹੋ ਜਾਵੇ, ਰੱਦ ਹੋ ਜਾਵੇ ਜ਼ਿੰਦਾ ਖੁਦਾ। ਜਿਨ੍ਹਾਂ ਦੇ ਘਰਾਂ ਵਿੱਚ ਸ਼ਰਾਪ ਨੇ ਖੁਦਾਵੰਦ, ਜਿਨ੍ਹਾਂ ਦੇ ਘਰਾਂ ਵਿੱਚ ਨਸ਼ੇ ਦੇ ਸ਼ਰਾਪ ਨੇ, ਬਿਮਾਰੀ ਦੇ ਸ਼ਰਾਪ ਨੇ, ਲੜਾਈ ਝਗੜੇ ਦੇ ਸ਼ਰਾਪ ਨੇ, ਈਰਖਾ ਕ੍ਰੋਧ ਦੇ ਸ਼ਰਾਪ ਨੇ ਖੁਦਾ, ਅੱਜ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਹਰ ਇੱਕ ਉਹ ਬੁਰੇ ਸ਼ਰਾਪ ਰੱਦ ਹੋ ਜਾਣ, ਕੈਂਸਲ ਹੋ ਜਾਣ ਖੁਦਾ। ਅੱਜ ਇਹ ਪੂਰੇ ਹੀ ਘਰ ਪਰਿਵਾਰ ਘਰਾਣੇ ਯਹੋਵਾ ਪਰਮੇਸ਼ਰ ਦੇ ਵਿੱਚ ਸ਼ਾਂਤੀ ਅਤੇ ਆਨੰਦ ਨੂੰ ਪਾ ਲੈਣ ਖੁਦਾ। ਅੱਜ ਪੂਰਨ ਤਰੀਕੇ ਨਾਲ ਸ਼ਿਫਾ ਤੇ ਛੁਟਕਾਰਾ ਉਤਰ ਆਵੇ ਖੁਦਾਵੰਦ। ਤੁਸੀਂ ਬੰਧਨਾਂ ਨੂੰ ਤੋੜਨ ਵਾਲੇ ਪਰਮੇਸ਼ਰ ਹੋ ਖੁਦਾ। ਤੁਸੀਂ ਕਿਹਾ ਕਿ ਮੈਂ ਬੰਧੂਆਂ ਨੂੰ ਛੁਡਾਵਾਂਗਾ, ਦੁਖੀ ਮਨ ਨੂੰ ਆਨੰਦ ਨਾਲ ਭਰ ਦੇਵਾਂਗਾ, ਮਸਕੀਨਾਂ ਦੇ ਉੱਤੇ ਮੈਂ ਆਪਣੀ ਕਿਰਪਾ ਕਰਾਂਗਾ, ਕਿਉਂਕਿ ਯਹੋਵਾ ਮਸਕੀਨਾਂ ਨੂੰ ਸਦਾ ਤੱਕ ਨਾ ਵਿਸਾਰੀ ਰੱਖੇਗਾ। ਖੁਦਾ, ਤੁਸੀਂ ਇਹਨਾਂ ਨੂੰ ਵਿਸਾਰੋਗੇ ਨਹੀਂ ਪਿਤਾ ਪਰਮੇਸ਼ਰ, ਤੁਸੀਂ ਇਹਨਾਂ ਨੂੰ ਆਪਣੇ ਗਲ ਨਾਲ ਲਗਾਓਗੇ ਖੁਦਾ। ਤੁਸੀਂ ਇਹਨਾਂ ਨੂੰ ਸਾਰੇ ਦੁੱਖ, ਬੋਝ, ਚਿੰਤਾ, ਪਰੇਸ਼ਾਨੀ ਤੋਂ ਆਜ਼ਾਦ ਕਰਨ ਵਾਲੇ ਪਰਮੇਸ਼ਰ ਹੋ। ਰਹਿਮ ਕਰੋ, ਦਇਆ ਕਰੋ, ਕਿਰਪਾ ਕਰੋ, ਆਸ਼ੀਸ਼ ਕਰੋ ਪਿਤਾ ਪਰਮੇਸ਼ਰ। ਆਪਣੇ ਲਹੂ ਦੇ ਵਸੀਲੇ ਸਾਡਾ ਸਭ ਦਾ ਅਭਿਸ਼ੇਕ ਕਰੋ ਖੁਦਾਵੰਦ। ਅੱਜ ਜਿੰਨੇ ਵੀ ਪਰਿਵਾਰ ਪਿਤਾ ਪਰਮੇਸ਼ਰ ਇਸ ਦੁਆ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾ, ਇਹਨਾਂ ਦੇ ਵਿੱਚ ਕਿਸੇ ਵੀ ਭਲੀ ਵਸਤੂ ਦੀ ਕਮੀ ਘਟੀ ਨਾ ਰਵੇ ਖੁਦਾ। ਜਿਨ੍ਹਾਂ ਦੀਆਂ ਸਾਰੀਆਂ ਹੀ ਲੋੜਾਂ ਜ਼ਰੂਰਤਾਂ ਤੁਹਾਡੇ ਸਾਮਰਥੀ ਨਾਮ ਸਵਰਗ ਰਾਜ ਦੇ ਵਿੱਚੋਂ ਪੂਰੀਆਂ ਕੀਤੀਆਂ ਜਾਣ ਖੁਦਾਵੰਦ। ਜੋ ਵੀ ਇਹਨਾਂ ਦੇ ਦੁੱਖ, ਮੁਸੀਬਤ, ਪਰੇਸ਼ਾਨੀਆਂ ਨੇ ਖੁਦਾਵੰਦ, ਉਹਨਾਂ ਨੂੰ ਤੁਸੀਂ ਜਾਣਦੇ ਹੋ ਪਿਤਾ। ਤੁਸੀਂ ਸਿਰ ਤੋਂ ਲੈ ਕੇ ਪੈਰਾਂ ਤੱਕ ਇਹਨਾਂ ਦਾ ਸ਼ੁੱਧੀਕਰਨ ਕਰੋ, ਇਹਨਾਂ ਦੇ ਮਨ ਨੂੰ ਸ਼ਾਂਤ ਕਰੋ, ਹਰ ਇੱਕ ਬੰਧਨ, ਹਰ ਰੁਕਾਵਟ, ਹਰ ਬਿਪਤਾ, ਵਬਾ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦ ਕਰੋ ਖੁਦਾਵੰਦ। ਅਸੀਂ ਵਿਸ਼ਵਾਸ ਕਰਦੇ ਪਿਆਰੇ ਪ੍ਰਭੂ ਜੀ, ਤੁਸੀਂ ਜੋ ਕਲਾਮ ਦੇ ਵਿੱਚ ਕਿਹਾ ਕਿ ਜੋ ਵੀ ਕੋਈ ਮੈਨੂੰ ਵਿਸ਼ਵਾਸ ਨਾਲ ਪੁਕਾਰੇਗਾ, ਮੈਂ ਉਹਦੀ ਆਵਾਜ਼ ਨੂੰ ਸੁਣ ਕੇ ਉਹਨੂੰ ਉੱਤਰ ਦੇਵਾਂਗਾ।
ਐ ਮੇਰੇ ਜ਼ਿੰਦਾ ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਹਾਂ ਜੋ ਤੁਸੀਂ ਸਾਡੀ ਦੁਆ ਪ੍ਰਾਰਥਨਾ ਨੂੰ ਸੁਣਿਆ ਤੇ ਉੱਤਰ ਦਿੱਤਾ। ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪਿਆਰੇ ਪ੍ਰਭੂ ਜੀ, ਜ਼ਿੰਦਾ ਤਾਕਤਵਰ ਲਹੂ ਚ ਬਲੈਸ ਕਰਦੇ ਖੁਦਾਵੰਦ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਪੂਰੇ ਪਰਿਵਾਰਾਂ ਦੀ ਜ਼ਿੰਦਗੀ ਚੋਂ ਕੈਂਸਲ ਕਰਦੇ ਆ, ਰੱਦ ਕਰਦੇ ਪਿਆਰੇ ਪ੍ਰਭੂ ਜੀ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।